ਪੰਜਾਹ ਹਜ਼ਾਰ ਰੁਪਇਆ ਚੱਕ ਲਿਓ ਤੇ ਦੋ ਹਜ਼ਾਰ ਇੱਕੀ ਮਾਡਲ ਸਾਰਿਆਂ ਨਾਲੋਂ ਟੌਪ ਅਲਫਾ ਬਲੀਨੋ ਲੈ ਜਾਓ, ਠੀਕ ਹੈ ਨਾ ਵੀਰੇ?
ਅਲਫਾ ਬਲੀਨੋ ਲੈ ਜਾਓ। ਹਾਂਜੀ
ਕੀ ਬਾਤ ਹੈ। ਬਾਈ ਬਟਾ ਤੇਈ ਮਾਡਲ ਐਸਪ੍ਰੈਸੋ ਆ ਇਹ ਬਾਈ ਜੀ, ਇੱਕ ਵੀ ਰੁਪਈਆ ਲਿਆਉਣ ਦੀ ਲੋੜ ਨਹੀਂ, ਆਧਾਰ ਕਾਰਡ ਤੇ ਪੈਨ ਚੱਕ ਲਿਆ, ਪੈਨ ਕਾਰਡ ਚੱਕ ਲਿਆ ਤੇ ਤੁਹਾਨੂੰ ਗੱਡੀ ਦੇ ਕੇ ਤੋਰਾਂਗੇ, ਠੀਕ ਹੈ ਨਾ ਵੀਰੇ?
ਹਾਂਜੀ ਹਾਂਜੀ
ਡੇਢ ਲੱਖ ਰੁਪਈਆ ਜੇਬ 'ਚ ਪਾ ਲਿਆਓ, ਦੋ ਹਜ਼ਾਰ ਪੰਦਰਾਂ ਮਾਡਲ ਪੇਡ ਨੰਬਰ ਵਾਲੀ ਗੱਡੀ ਲੈ ਜਾਓ ਬਾਈ ਵਰਨਾ।
ਪਹਿਲੇ ਨਾਂ ਦੀ ਕਾਰ ਤੁਹਾਨੂੰ ਪਹਿਲੇ ਨਾਂ ਦੀ ਵਰਨਾ ਵਿਕਾਊ ਨਹੀਂ ਮਿਲੇਗੀ ਕਦੇ ਵੀ।
ਕੀ ਬਾਤ ਹੈ। ਸਾਰਿਆਂ ਨਾਲੋਂ ਟੌਪ ਜ਼ੈਡ ਆਟੋਮੈਟਿਕ ਕ੍ਰਿਸਟਾ ਕਾਰ ਲੈ ਕੇ ਆਇਆ ਬਾਈ ਜੀ, ਨੰਬਰ ਚੈੱਕ ਕਰੋ ਇੱਕ ਸੌ ਇੱਕ ਸ਼ਗਨਾਂ ਵਾਲਾ।
ਦੋ ਹਜ਼ਾਰ ਇੱਕੀ ਮੈਨੂਫੈਕਚਰਿੰਗ ਹੈ ਜੀ, ਰਜਿਸਟਰਡ ਦੋ ਹਜ਼ਾਰ ਬਾਈ ਹੈ ਜੀ, ਅੱਠ ਇੱਕ ਦੋ ਹਜ਼ਾਰ ਬਾਈ।
ਹੂੰ ਠੀਕ ਹੈ। ਹੂੰ
ਅਗਲੇ ਬੰਪਰ ਤੋਂ ਲੈ ਕੇ ਮਗਰਲੇ ਬੰਪਰ ਤੱਕ ਜੈਨੂਨ ਹੈ ਜੀ।
ਹੂੰ
ਸਵਿਫਟ ਹੈ ਜੀ ਦੋ ਹਜ਼ਾਰ ਸੋਲਾਂ Z D I push button start, company ਦੇ alloy wheel, push button start, back wiper, ਯੋਕੋਹਾਮਾ ਦੇ ਟਾਇਰ ਹੈ।
ਹੂੰ Yokohama ਦੇ ਟਾਇਰ ਨੇ।
ਇਹ ਆਪਣੇ ਕੋਲ ਕਾਰਾਂ ਉਵੇਂ ਹੀ ਆਈਆਂ ਨੇ, ਦਿਖਾਈਆਂ, ਹਾਲੇ ਤੱਕ ਵਾਸ਼ ਵੀ ਨਹੀਂ ਹੋਈਆਂ ਕਾਰਾਂ।
ਹੂੰ ਠੀਕ ਹੈ,
ਆਲ ਓਰੀਜਨਲ ਦੀ ਇਹਦੀ ਵੀ ਗਾਰੰਟੀ ਹੈ, ਨੋਨ ਐਕਸੀਡੈਂਟਲ ਦੀ ਇਹਦੀ ਵੀ ਗਾਰੰਟੀ ਹੈ ਜੀ।
ਠੀਕ ਹੈ। ਆਹ ਦੇਖੋ ਇਧਰ ਪੁਸ਼ ਬਟਨ ਸਟਾਰਟ ਆ, ਠੀਕ ਆ, ਸਟੀਅਰਿੰਗ ਤੇ ਕੰਟਰੋਲ ਆ ਗਏ, ਬਲੂਟੁੱਥ ਇਨਬਿਲਟ ਆ ਗਿਆ ਤੇ ਆਟੋ ਕਲਾਈਮੇਟ ਏਸੀ ਆ ਗਿਆ, ਬਹੁਤ ਫੀਚਰ ਨੇ ਵੀ ਡੀ ਆਈ ਨਾਲੋਂ।
ਨਵੇਂ ਸੀਟ ਕਵਰ ਹੈ, ਬੀਮਾ ਫੁੱਲ ਹੈ ਜੀ, ਰਹਿ ਗਿਆ ਪਰ ਅੱਜ ਤੋਂ ਇੱਕ ਮਹੀਨੇ ਦਾ, ਇੱਕ ਮਹੀਨੇ ਦਾ ਬੀਮਾ ਰਹਿ ਗਿਆ ਅੱਜ ਤੋਂ ਫੁੱਲ ਇਹਦਾ।
ਠੀਕ ਹੈ, ਇੱਕ ਮਹੀਨੇ ਦਾ ਫੁੱਲ ਬੀਮਾ।
ਹਾਂਜੀ,
ਤੇ ਵੀਰੇ ਹੁਣ ਰੇਟ ਦੱਸ ਦਿਓ ਕਿੰਨੇ ਦੇਣੀ ਹੈ ਗੱਡੀ।
ਇਹ ਕਾਰ ਆਪਾਂ ਯੈਸ ਨੋ ਦੇ ਵਿੱਚ।
ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਆ ਗਿਆ ਆਪਾਂ Ganpati car bazar Shri Muktsar Sahib. Stock update ਹੋ ਚੁੱਕਿਆ, ਇਧਰੋਂ ਦਿਖਾਉਣਾ ਸ਼ੁਰੂ ਕਰ ਦੇ ਬਾਈ, ਨਵਾਂ ਸਟਾਕ ਸਾਰਾ ਤੇ ਬਾਈ ਉਹੀ ਆਪਣਾ ਪੁਰਾਣਾ ਸਣੀ। ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਵਧੀਆ ਜੀ, ਤੁਸੀਂ ਸੁਣਾਓ।
ਤੇ ਵੀ ਪਹਿਲਾਂ ਤਾਂ ਆਪਣੀ Location.
ਆਪਣੀ Location ਹੈ ਜੀ Malout Bathinda road bypass, opposite Wadhwa hospital, Shri Muktsar Sahib.
ਠੀਕ ਹੈ ਵੀਰੇ, ਤੇ ਗੱਡੀ ਕਿਹੜੀ ਤੋਂ ਸ਼ੁਰੂ ਕਰੀਏ ਫਿਰ ਅੱਜ?
ਹਾਂਜੀ, ਗੱਡੀ ਦੇਖੋ ਜੀ, ਆਪਣੇ ਕੋਲ ਛੋਟੀਆਂ ਵੀ ਹੈਗੀਆਂ, ਵੱਡੀਆਂ ਵੀ ਹੈਗੀਆਂ, ਜਿੱਧਰੋਂ ਮਰਜ਼ੀ ਸ਼ੁਰੂ ਕਰ ਲਿਓ ਜੀ।
ਹਾਂ, ਆ ਆਈ ਟਵੰਟੀ, ਆਈ ਟਵੰਟੀ ਅੱਖਾਂ ਕੱਢਦੀ ਆ ਸਾਹਮਣੇ ਖੜੀ, ਇਹ ਤੋਂ ਹੀ ਸ਼ੁਰੂ ਕਰ ਲੈਂਦੇ ਆਪਾਂ।
ਸਾਰਾ ਸਟਾਕ ਅਪਡੇਟ ਹੈ ਜੀ ਤਕਰੀਬਨ ਤਕਰੀਬਨ। ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਸਪੋਰਟਸ ਵੇਰੀਐਂਟ ਹੈ, ਪੱਕੇ ਪੰਜਾਬ ਨੰਬਰ ਦੀ ਕਾਰ ਆ, ਛਿਆਸੀ ਹਜ਼ਾਰ ਕੰਪਨੀ ਰਿਕਾਰਡ ਚੱਲੀ ਹੈ, ਆਲ ਓਰੀਜਨਲ ਦੀ ਗਾਰੰਟੀ ਰਿਟਰਨ ਦੇ ਵਿੱਚ ਲਿਖ ਕੇ ਮਿਲੂਗੀ।
ਹੂੰ ਠੀਕ ਹੈ, ਠੀਕ ਹੈ,
ਪੇਪਰ ਕੰਪਲੀਟ ਹੈ, ਅਲੋਏ ਲੱਗੇ ਹੋਏ ਹੈ, ਬਿਲਕੁਲ ਨਵੇਂ ਟਾਇਰ ਆ, ਸਿਰਫ ਪੰਜ ਸੱਤ ਸੌ ਕਿਲੋਮੀਟਰ ਚੱਲੇ ਹੋਏ ਆ।
ਠੀਕ ਹੈ।
ਇੰਟੀਰੀਅਰ ਦੀ ਗੱਲ ਕਰਾਂਗੇ, ਬਿਲਕੁਲ ਨਵੀਂ ਹੈ ਜੀ। ਹਾਲੇ ਆਪਣੇ ਕੋਲੇ ਜਿਹੜੀਆਂ ਕਾਰਾਂ ਦਿਖਾ ਰਹੇ ਆ ਤੁਹਾਨੂੰ, ਨਵੀਆਂ ਨਵੀਆਂ ਆਈਆਂ ਹੀ ਆ, ਇਹਦਾ ਵਾਸ਼ਿੰਗ ਵੀ ਨਹੀਂ ਹੋਈ।
ਹੂੰ ਜੀ।
ਮੀਟਰ ਰੀਡਿੰਗ ਚੈੱਕ ਕਰਵਾ ਦਿੰਦੇ ਆ, ਕੰਪਨੀ ਰਿਕਾਰਡ ਨਾਲ ਮਿਲੂਗਾ, ਸਿਰਫ ਸਤਾਸੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ,
ਸਤਾਸੀ ਹਜ਼ਾਰ ਕਿਲੋਮੀਟਰ ਚੱਲੀ ਆ, ਦੋ ਹਜ਼ਾਰ ਪੰਦਰਾਂ ਮਾਡਲ ਸਪੋਰਟਸ ਹਨਾ, ਡੀਜ਼ਲ ਦੀ ਕਾਰ ਆ।
ਡੀਜ਼ਲ ਦੇ ਵਿੱਚ ਕਾਰ ਆ ਜੀ।
ਤੇ ਰੇਟ ਵੀਰੇ?
ਹਾਂਜੀ, ਇਹ ਕਾਰ ਇਹਦਾ ਇੱਕੋ ਹੀ ਛੋਟਾ ਜਿਹਾ ਮੁੱਲ ਹੈ ਜੀ, ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ।
ਪੰਜ ਲੱਖ ਪੰਦਰਾਂ ਹਜ਼ਾਰ ਦੀ ਗੱਡੀ ਮਿਲ ਜੂ। ਤੇ ਲੋਨ?
ਆਲ ਓਰੀਜਨਲ ਹੈ ਜੀ, ਕਿਤੋਂ ਪੇਂਟ ਨਹੀਂ, ਕਿਤੇ ਕੋਈ ਸਕ੍ਰੈਚ ਨਹੀਂ।
ਹੂੰ ਠੀਕ ਹੈ।
ਹਾਂਜੀ, ਲੋਨ ਹੋ ਜੂਗਾ ਚਾਰ ਤੋਂ ਸਾਢੇ ਚਾਰ, ਚਾਰ ਲੱਖ ਰੁਪਏ ਦਾ ਲੋਨ ਮਿਨੀਮਮ ਹੋ ਜੂਗਾ ਜੀ ਪੰਦਰਾਂ ਮਾਡਲ ਕਾਰ ਤੇ।
ਤੇ ਲੋਨ ਕਿੰਨੇ ਕੁ ਦਾ ਹੋ ਜਾਊਗਾ? ਹੋ ਜਾਊਗਾ ਇੱਕ ਲੱਖ ਤੇ ਹਾਂ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਡਾਊਨ ਪੇਮੈਂਟ ਦਾ ਲਿਆਓ, ਬਾਕੀ ਤੁਹਾਡਾ ਲੋਨ ਬਾਈ ਹੁਣੀ ਆਪੀ ਕਰਾ ਦੇਣਗੇ।
ਕੋਸ਼ਿਸ਼ ਕਰਾਂਗੇ ਵੱਧ ਵੀ ਹੋ ਜਾਏ, ਪਰ ਚਾਰ ਦਾ ਮੰਨ ਕੇ ਆਓ ਜੀ। ਬਿਲਕੁਲ ਨਵੀਂ ਹੈ ਜੀ, ਰਿਟਰਨ ਦੇ ਵਿੱਚ ਗਾਰੰਟੀ ਹੋਊਗੀ ਕਾਰ ਦੀ ਹਰ ਤਰ੍ਹਾਂ ਦੀ।
ਠੀਕ ਹੈ ਵੀਰੇ। ਤੇ ਅੱਗੇ ਪਹਿਲਾਂ ਤਾਂ ਨੰਬਰ ਚੈੱਕ ਕਰਾ, ਹੋਂਡਾ ਅਮੇਜ ਖੜੀ ਆ, ਨੰਬਰ ਚੈੱਕ ਕਰੋ ਜ਼ੀਰੋ ਟ੍ਰਿਪਲ ਫੋਰ ਤੇ ਗੱਡੀ।
ਬਹੁਤ ਪਿਆਰਾ ਜਿਹਾ ਕਲਰ ਹੈ ਜੀ, ਵਾਈਨ ਕਲਰ ਹੈ ਇਹਦੇ ਵਿੱਚ, ਆਲ ਓਰੀਜਨਲ ਹੈ, ਇਕੱਲੇ ਬੰਪਰ ਛੱਡ ਕੇ।
ਹੂੰ ਠੀਕ ਹੈ,
ਮਾਡਲ ਹੈ ਦੋ ਹਜ਼ਾਰ ਤੇਰਾਂ ਤੇ ਟੌਪ ਐਂਡ ਮਾਡਲ ਹੈ ਜੀ ਇਹ, ਵੀ ਐਕਸ ਟੌਪ ਮਾਡਲ ਹੈ, ਕੰਪਨੀ ਦੇ ਅਲੋਏ ਵੀਲ ਹੈ ਜੀ।
ਸਾਰਿਆਂ ਨਾਲੋਂ ਠੀਕ ਹੈ। ਹੂੰ
ਏਅਰ ਬੈਗਾਂ ਵਾਲਾ ਮਾਡਲ ਹੈ, ਸਟੀਅਰਿੰਗ ਦੇ ਕੰਟਰੋਲ ਵਾਲਾ, ਬਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਵੀ ਕਾਰ ਹੈ ਜੀ।
ਠੀਕ ਆ ਬਾਈ, ਸਾਫ ਸੁਥਰਾ ਤੇ ਨਵਾਂ ਇੰਟੀਰੀਅਰ ਹੈ ਗੱਡੀ ਦਾ।
ਸਾਫ ਸੁਥਰੀ ਨਵੇਂ ਇੰਟੀਰੀਅਰ ਦੀ ਕਾਰ, ਬਿਲਕੁਲ ਬ੍ਰਾਂਡ ਨਿਊ ਇੰਜਨ, ਬੋਨਟ ਚੱਕ ਕੇ ਸੀਲਡ ਸਾਰੀ, ਸਾਰੇ ਸ਼ੀਸ਼ੇ, ਸਾਰੇ ਪੀਸ ਨਾਲ ਦੇ, ਸਾਰੀ ਓਰੀਜਨਲ।
ਹੂੰ ਠੀਕ ਆ ਬਾਈ।
ਇਸ ਗੱਡੀ ਦਾ ਇੱਕੋ ਹੀ ਛੋਟਾ ਜਿਹਾ ਮੁੱਲ ਹੈ, ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ।
ਹੂੰ ਡੀਜ਼ਲ ਵਾਲੀ ਗੱਡੀ ਹੈ।
ਡੀਜ਼ਲ ਵਾਲੀ ਕਾਰ ਹੈ, V X top end variant ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ, ਯੈਸ ਨੋ ਵਾਲਾ ਪ੍ਰਾਈਸ ਹੈ ਦੋ ਲੱਖ ਨੱਬੇ ਹਜ਼ਾਰ ਰੁਪਈਆ ਸਿਰਫ ਇਹਦਾ।
ਹੂੰ ਹੂੰ ਦੋ ਲੱਖ ਨੱਬੇ ਹਜ਼ਾਰ ਦੇ ਵਿੱਚ ਬਾਈ ਜੀ ਤੁਹਾਨੂੰ ਦੋ ਹਜ਼ਾਰ ਤੇਰਾਂ ਮਾਡਲ ਸਾਰੀ ਓਰੀਜਨਲ ਗੱਡੀ, ਉਹ ਵੀ ਡੀਜ਼ਲ ਵਾਲੀ ਮਿਲਣ ਜਾ ਰਹੀ ਹੈ।
ਪੇਪਰ ਕੰਪਲੀਟ ਹੈ ਜੀ।
ਠੀਕ ਹੈ।
ਜੇ ਲੋਨ ਦੀ ਗੱਲ ਕਰਾਂਗੇ, ਦੋ ਸਵਾ ਦੋ ਲੱਖ, ਢਾਈ ਲੱਖ ਤੱਕ ਆਪਾਂ ਕੋਸ਼ਿਸ਼ ਕਰਕੇ ਗੱਡੀ ਉੱਪਰ ਲੋਨ ਵੀ ਕਰਵਾ ਦਿਆਂਗੇ ਜੀ।
ਜੇ ਢਾਈ ਦਾ ਹੋ ਗਿਆ ਫਿਰ ਤਾਂ ਚਾਲੀ ਹਜ਼ਾਰ ਰੁਪਏ ਡਾਊਨ ਪੇਮੈਂਟ।
ਚਾਲੀ ਕੁ ਹਜ਼ਾਰ ਹੀ ਲਿਆਉਣਾ ਪਊਗਾ। ਕਾਰ ਬਿਲਕੁਲ ਨਵੀਂ ਹੈ, ਇਹਦੀ ਰਿਟਨ ਚ ਗਰੰਟੀ ਹੋਊਗੀ ਇੰਜਨ ਦੀ, ਆਲ ਓਰੀਜਨਲ ਦੀ ਫੁੱਲ ਗਰੰਟੀ ਹੋਊਗੀ ਆਪਣੀ ਜੀ।
ਹੂੰ ਠੀਕ ਹੈ, ਠੀਕ ਹੈ ਬਾਈ। ਅੱਗੇ ਆ ਜਾਓ ਮਿੱਤਰੋ, ਤੁਹਾਡੇ ਸਾਹਮਣੇ ਖੜੀ ਆ ਪੇਡ ਨੰਬਰ ਦੀ ਕਰੇਟਾ ਕਾਰ।
ਇਹ ਜੀ ਦੋ ਹਜ਼ਾਰ ਤੇਈ ਮਾਡਲ ਕਾਰ ਹੈ ਜੀ, ਈ ਮਾਡਲ ਹੈ ਇਹ, ਬੇਸ ਮਾਡਲ ਜਿਹਨੂੰ ਕਹਿੰਦੇ ਆ।
ਹਾਂ ਠੀਕ ਹੈ ਵੀਰੇ। ਹੂੰ
ਜ਼ੀਰੋ ਜ਼ੀਰੋ ਸਤਾਸੀ ਨੰਬਰ ਲੱਗਿਆ ਜੀ।
ਹੂੰ
ਕੋਈ ਵੀਰ ਭਰਾ ਮੇਰਾ ਚੈੱਕ ਕਰਾਉਣਾ ਚਾਹੁੰਦਾ ਹੋਵੇ, ਰਿਕਾਰਡ ਵੀ ਚੈੱਕ ਕਰਾ ਸਕਦਾ।
ਹਾਂ
ਨੰਬਰ ਦੀ ਫੀਸ ਸਰਕਾਰ ਨੇ ਡਬਲ ਡਿਜਿਟ ਵਾਲੇ ਦੀ ਇੱਕ ਲੱਖ ਰੁਪਈਆ ਮਿਨੀਮਮ ਕਰਤੀ ਹੈ ਜੀ, ਹੋ ਚੁੱਕੀ ਹੈ ਜੀ ਫਾਈਨਲ।
ਹੋ ਚੁੱਕੀ ਆ ਫਾਈਨਲ। ਹਾਂ, ਅੰਦਰੋਂ ਚੈੱਕ ਕਰੋ ਗੱਡੀ ਜਮਾ ਨਵੀਂ।
ਜਮਾ ਨਵੀਂ ਹੈ, ਨਵੇਂ ਸੀਟ ਕਵਰ ਹੈ, ਸਟੀਅਰਿੰਗ ਤੇ ਕਰੂਜ਼ ਕੰਟਰੋਲ ਵਗੈਰਾ ਲੱਗੇ ਹੋਏ ਆ, ਟੱਚ ਪੈਨਲ ਲੱਗਾ ਵਾ।
ਹੂੰ
ਸਤਾਰਾਂ ਅੱਠ ਦੋ ਹਜ਼ਾਰ ਤੇਈ ਹੈ ਜੀ।
ਠੀਕ ਹੈ ਵੀਰੇ।
ਹਾਂਜੀ, ਬੰਪਰ ਟੂ ਬੰਪਰ ਜੈਨੂਨ ਦੀ ਗਰੰਟੀ ਹੈ। ਅਲੋਏ ਵੀਲ ਕੰਪਨੀ ਚੋਂ ਲੱਗੇ ਹੋਏ ਆ ਜੀ।
ਹੂੰ
ਇਹ ਵੀ ਵੀਰ ਮੈਂ ਕਹੂੰਗਾ ਵੀਡੀਓ ਚੈੱਕ ਕਰਵਾਓ।
ਹੂੰ ਬਿਲਕੁਲ ਨਵੇਂ, ਸਟਿੱਕਰ ਵੀ ਨਹੀਂ ਲਏ ਲਾਏ ਵੀਲਾਂ ਤੋਂ।
ਹਾਂਜੀ
ਤੇ ਵੀਰੇ ਚੱਲੀ ਕਿੰਨੀ ਕਿਹਾ?
ਹਾਂਜੀ ਚੱਲੀ ਹੋਈ ਹੈ ਸਿਰਫ ਅਠਾਈ ਹਜ਼ਾਰ ਕਿਲੋਮੀਟਰ।
ਅਠਾਈ ਹਜ਼ਾਰ। ਠੀਕ ਹੈ ਵੀਰੇ।
ਫੋਗ ਲੈਂਪ, ਲਾਈਟਾਂ, ਹਰ ਚੀਜ਼ ਐਕਸਟਰਾ ਲੱਗੀ ਹੈ।
ਹੂੰ
ਐਂਪ ਇਹਦੇ ਵਿੱਚ ਲੱਗਿਆ ਹੋਇਆ ਜੀ।
ਠੀਕ ਹੈ।
ਹਾਂਜੀ, ਬੈਕ ਕੈਮਰਾ ਲੱਗਿਆ ਹੋਇਆ ਇਹਦੇ 'ਚ।
ਤੇ ਰੇਟ
ਇਹਦਾ ਇੱਕੋ ਹੀ ਛੋਟਾ ਜਿਹਾ ਮੁੱਲ ਹੈ ਜੀ ਯੈਸ ਨੋ ਵਾਲਾ, ਤੇਰਾਂ ਲੱਖ ਤੇ ਦਸ ਹਜ਼ਾਰ ਰੁਪਇਆ।
ਤੇਰਾਂ ਲੱਖ ਦਸ ਹਜ਼ਾਰ।
ਤੇਰਾਂ ਲੱਖ ਦਸ ਹਜ਼ਾਰ ਯੈਸ ਨੋ ਵਾਲਾ ਪ੍ਰਾਈਸ ਹੈ। ਬਾਰਾਂ ਤੋਂ ਸਾਢੇ ਬਾਰਾਂ ਤੱਕ ਦਾ ਲੋਨ ਮੈਂ ਕਰਵਾ ਦੂੰਗਾ ਕਾਰ ਦੇ ਉੱਪਰ ਜੀ।
ਛੋਟੀ ਜੀ ਡਾਊਨ ਪੇਮੈਂਟ ਲੈ ਕੇ ਆਉਣੀ ਤੇ ਵੱਡੀ ਸਾਰੀ ਗੱਡੀ ਤੁਸੀਂ ਘਰੇ ਲਿਜਾ ਸਕਦੇ ਹੋ।
ਕਰੇਟਾ ਦਾ ਇਹ ਮਾਡਲ ਸਾਰਿਆਂ ਨਾਲੋਂ ਸੋਹਣਾ ਸੀਗਾ ਜੀ। ਇਹ ਮਾਡਲ ਡਿਸਕੰਟੀਨਿਊ ਕਰਤਾ ਇਹਨਾਂ ਨੇ, ਹੁਣ ਨਿਊ ਸ਼ੇਪ ਆ ਗਈ ਹੈ।
ਬਿਲਕੁਲ। ਹੂੰ
ਪਰ ਜੇ ਜਿਹੜੇ ਵੀਰ ਮੇਰੇ ਕਾਰ ਨੂੰ ਪਸੰਦ ਕਰਦੇ ਆ, ਉਹ ਕਾਰ ਖੜੀ ਆ ਆਪਣੇ ਕੋਲ।
ਹਾਂ
ਇਹ ਚ ਸਿਕਸ ਏਅਰ ਬੈਗ ਵਾਲੀ ਕਾਰ ਹੈ ਜੀ ਇਹ, ਚਾਰੇ ਡਿਸਕਾਂ ਇਹਦੇ ਚ ਜੀ।
ਠੀਕ ਹੈ।
ਹਾਂਜੀ
ਕੀ ਬਾਤ ਹੈ, ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਸੇਫਟੀ ਪੱਖੋਂ ਪੂਰੀ ਇੱਕ ਨੰਬਰ ਤੇ ਗੱਡੀ ਆ।
ਹਾਂਜੀ
ਅੱਗੇ ਆ ਗਿਆ ਬਾਈ ਜੀ ਐਂਡੈਵਰ।
ਫੋਰਡ ਦਾ ਐਂਡੈਵਰ ਆ ਗਿਆ ਜੀ, ਬਿਲਕੁਲ ਨਵਾਂ, ਦੋ ਹਜ਼ਾਰ ਸੋਲਾਂ ਮਾਡਲ ਹੈ, ਬਾਰ੍ਹਵੇਂ ਮਹੀਨੇ ਦਾ।
ਹੂੰ ਠੀਕ ਹੈ,
ਅਗਲੇ ਬੰਪਰ ਦੀ ਨੁੱਕਰ ਤੋਂ ਲੈ ਕੇ ਮਗਰਲੇ ਬੰਪਰ ਦੀ ਨੁੱਕਰ ਤੱਕ ਸਾਰਾ ਓਰੀਜਨਲ ਪੇਂਟ ਦਾ ਜੀ।
ਠੀਕ ਹੈ।
ਨਵੇਂ ਟਾਇਰ ਆ ਮਿਚਲਨ ਦੇ।
ਹੂੰ
ਇਕੱਤਰ ਹਜ਼ਾਰ ਚੱਲਿਆ ਹੋਇਆ, ਇਕਹੱਤਰ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਨਾਲ। ਵੀਰ ਨੂੰ ਕਹੂੰਗਾ ਮੀਟਰ ਚੈੱਕ ਕਰਵਾ ਦਿਓ। ਹਾਂਜੀ,
ਠੀਕ ਹੈ ਬਾਈ। ਗੇਅਰ ਮੈਨੂਅਲ ਆਟੋ।
ਆਟੋ ਗੇਅਰ ਦੇ ਵਿੱਚ ਹੈ, ਫੋਰ ਬਾਈ ਫੋਰ ਹੈ ਜੀ, ਤਿੰਨ ਪੁਆਇੰਟ ਦੋ
ਠੀਕ ਹੈ। ਸਨਰੂਫ, ਸਨਰੂਫ ਵਾਲਾ ਐਂਡੈਵਰ ਆ।
ਇਲੈਕਟ੍ਰੋਨਿਕ ਸੀਟ, ਪੈਨੋਰਾਮਿਕ ਸਨਰੂਫ ਆ ਜਾਂਦਾ ਇਹਦੇ ਚ।
ਹੂੰ ਠੀਕ ਹੈ।
ਨੀਟ ਐਂਡ ਕਲੀਨ ਹੈ ਜੀ, ਬੰਪਰ ਟੂ ਬੰਪਰ ਜੈਨੂਨ ਹੈ, ਪਹਿਲੇ ਨਾਂ ਤੇ ਹੈ।
ਮਿਚਲਨ ਦੇ ਟਾਇਰ ਜਮਾਂ ਨਵੇਂ ਲੱਗੇ ਹੋਏ ਆ, ਸਟਿੱਪਣੀ ਅਨਯੂਜ਼ ਹੈ।
ਹੂੰ ਠੀਕ ਹੈ ਬਈ।
ਸ਼ੋਰੂਮ ਦਾ ਮਤਲਬ ਸ਼ੋਰੂਮ ਹੈ, ਚੰਡੀਗੜ੍ਹ ਦਾ ਨੰਬਰ ਹੈ ਜੀ। ਹਾਂਜੀ,
ਤੇ ਰੇਟ?
ਇਹਦਾ ਇੱਕੋ ਹੀ ਛੋਟਾ ਜਿਹਾ ਮੁੱਲ ਹੈ ਜੀ, ਯੈਸ ਨੋ ਵਾਲਾ, ਉੱਨੀ ਲੱਖ ਤੇ ਪੱਚੀ ਹਜ਼ਾਰ ਰੁਪਏ ਦਾ ਦੇ ਦਿਆਂਗੇ।
ਹਾਂ,
ਸੋਲਾਂ ਲੱਖ ਰੁਪਏ ਤੱਕ ਦਾ ਇਸ ਗੱਡੀ ਦੇ ਉੱਪਰ ਕਰਾ ਦਿਆਂਗੇ ਆਪਾਂ ਲੋਨ।
ਤਿੰਨ ਲੱਖ ਪੱਚੀ ਹਜ਼ਾਰ ਲੈ ਕੇ ਆਉਣਾ।
ਤਿੰਨ ਲੱਖ ਪੱਚੀ ਹਜ਼ਾਰ ਲੈ ਕੇ ਆਉਣਾ, ਚੰਡੀਗੜ੍ਹ, ਆਲ ਪੰਜਾਬ ਦੇ ਵਿੱਚ ਚੰਡੀਗੜ੍ਹ ਨੰਬਰ ਹੀ ਟ੍ਰਾਂਸਫਰ ਕਰਾ ਦਿਆਂਗੇ, ਇਸੇ ਨੰਬਰ ਤੇ ਗੱਡੀ ਤੁਹਾਡੇ ਨਾਲ ਟ੍ਰਾਂਸਫਰ ਹੋ ਜੂਗੀ ਜੀ।
ਹਾਂ, ਐਨ ਓ ਸੀ ਲੈਣ ਦੀ ਕੋਈ ਲੋੜ ਨਹੀਂ, ਨੰਬਰ ਚੇਂਜ ਕਰਾਉਣ ਦੀ ਲੋੜ ਨਹੀਂ।
ਇੰਸ਼ੋਰੈਂਸ ਪੰਜਾਹ ਪਰਸੈਂਟ ਐਨ ਸੀ ਬੀ ਵਾਲਾ, ਕੰਪਨੀ ਰਿਕਾਰਡ ਹੈ, ਇਕਹੱਤਰ ਹਜ਼ਾਰ ਚੱਲਿਆ, ਚੌਂਹਠ ਵਾਲੀ ਸਰਵਿਸ ਕੰਪਨੀ ਚੋਂ ਹੀ ਹੋਈ ਵੀ ਹੈ ਜੀ।
ਠੀਕ ਹੈ। ਹੂੰ ਠੀਕ ਹੈ ਵੀਰੇ। ਤੇ ਅੱਗੇ ਆ ਗਈ ਸਕਾਰਪੀਓ, ਦੱਸਿਓ ਇਹਦੇ ਬਾਰੇ।
ਸਕਾਰਪੀਓ ਹੈ ਜੀ ਦੋ ਹਜ਼ਾਰ ਅਠਾਰਾਂ ਮਾਡਲ, ਐਸ ਇਲੈਵਨ ਹੈ।
ਅਠਾਰਾਂ ਮਾਡਲ। ਠੀਕ ਹੈ।
ਹਾਂਜੀ, ਆਲ ਓਰੀਜਨਲ ਦੀ ਇਹਦੀ ਵੀ ਗਾਰੰਟੀ ਹੈ ਜੀ, ਬੰਪਰ ਛੱਡ ਕੇ।
ਠੀਕ ਹੈ।
ਪਚਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੈ ਤੇ ਕੈਪਟਨ ਸੀਟਾਂ ਵਾਲੀ ਹੈ।
ਠੀਕ ਹੈ।
ਹਾਂਜੀ,
ਅਠਾਰਾਂ ਮਾਡਲ, ਐਸ ਇਲੈਵਨ, ਕੈਪਟਨ ਸੀਟਾਂ ਵਾਲੀ, ਚੱਲੀ ਆ ਪਚਾਨਵੇਂ ਹਜ਼ਾਰ ਕਿਲੋਮੀਟਰ।
ਚੱਲੀ ਪਚਾਨਵੇਂ ਹਜ਼ਾਰ ਹੈ ਜੀ। ਇਹ ਅਦਰ ਸਟੇਟ ਦਾ ਨੰਬਰ ਹੈ ਜੀ, ਨੰਬਰ ਪੰਜਾਬ ਦਾ ਲਵਾ ਕੇ ਦੇਵਾਂਗੇ ਆਪਾਂ ਇਹਨੂੰ, ਕਿਸੇ ਵੀ ਸ਼ਹਿਰ ਦਾ ਲਵਾ ਲਿਓ, ਮਤਲਬ ਕਿ ਪੰਜਾਬ ਦੇ ਵਿੱਚ।
ਠੀਕ ਹੈ, ਅੰਦਰੋਂ ਕੰਡੀਸ਼ਨ ਚੈੱਕ ਕਰੋ। ਹੂੰ ਠੀਕ ਹੈ। ਠੀਕ ਹੈ ਬਾਈ।
ਰੇਟ ਆਪਣਾ ਵਿਦ ਨੰਬਰ ਹੀ ਹੋਊਗਾ ਪੰਜਾਬ ਦਾ ਲਾ ਕੇ।
ਤੇ ਰੇਟ ਕੀ ਹੈ?
ਇਹ ਕਾਰ ਦਾ ਇੱਕੋ ਹੀ ਛੋਟਾ ਜਿਹਾ ਮੁੱਲ ਹੈ ਯੈਸ ਨੋ ਵਾਲਾ, ਤੇਰਾਂ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਵਿਦ ਪੰਜਾਬ ਨੰਬਰ, ਅਠਾਰਾਂ ਮਾਡਲ ਐਸ ਇਲੈਵਨ ਕੈਪਟਨ ਸੀਟਾਂ ਵਾਲੀ, ਤੇਰਾਂ ਲੱਖ ਪੈਂਹਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਯੈਸ ਨੋ ਦੇ ਵਿੱਚ।
ਹੂੰ ਠੀਕ ਹੈ। ਤੇਰਾਂ ਲੱਖ ਪੈਂਹਠ ਹਜ਼ਾਰ। ਲੋਨ ਕਿੰਨੇ ਦਾ ਹੋ ਜਾਊਗਾ?
ਲੋਨ ਕਰਾ ਦਿਆਂਗੇ ਜੀ ਗਿਆਰਾਂ ਲੱਖ ਰੁਪਏ ਦਾ ਕਾਰ ਦੇ ਉੱਪਰ।
ਗਿਆਰਾਂ ਲੱਖ ਦਾ ਲੋਨ ਹੋ ਜਾਊਗਾ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਲੈ ਆਓ।
ਸਾਰੇ ਪੰਜਾਬ ਵਾਸਤੇ ਆਫਰ ਹੈ ਜੀ ਇਹ।
ਠੀਕ ਹੈ ਬਾਈ।
ਨੰਬਰ ਜਿਹੜਾ ਬੰਦਾ ਪਰਚੇਜ਼ ਕਰੂਗਾ ਉੱਥੋਂ ਦਾ ਹੀ ਲੱਗੂਗਾ ਜੀ।
ਹੂੰ ਤੇ ਅੱਗੇ ਆ ਗਿਆ ਬਾਈ ਜਮਦੂਤ ਦਾ ਝੋਟਾ, ਦੱਸੋ।
ਇਹ ਆ ਗਿਆ ਜੀ ਦੋ ਹਜ਼ਾਰ ਸਤਾਰਾਂ ਮਾਡਲ ਫੋਰਚੂਨਰ, ਆਟੋ ਗੇਅਰ ਦੇ ਵਿੱਚ ਹੈ ਤੇ ਫੋਰ ਬਾਈ ਫੋਰ ਆ।
ਹੂੰ ਫੋਰ ਬਾਈ ਫੋਰ ਆਟੋਮੈਟਿਕ।
ਸਤਾਹਠ ਹਜ਼ਾਰ ਕਿਲੋਮੀਟਰ, ਸਤੱਤਰ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲਿਆ।
ਹੂੰ ਹਾਂ,
ਇਸ ਫੋਰਚੂਨਰ ਦੀ ਵੀ ਗਾਰੰਟੀ ਹੈ ਆਲ ਓਰੀਜਨਲ ਦੀ ਤੇ ਮੀਟਰ ਦੀ।
ਠੀਕ ਹੈ। ਮੀਟਰ ਦੀ ਅੰਦਰੋਂ ਕੰਡੀਸ਼ਨ ਚੈੱਕ ਕਰੋ,
ਹਾਂਜੀ ਵੀਰੂੰਗਾ, ਹਾਂਜੀ, four by four automatic,
meter check ਕਰਾ ਦੇ ਮਿੱਤਰਾ, ਸਤਾਹਠ ਹਜ਼ਾਰ ਕਿਲੋਮੀਟਰ ਰਿਕਾਰਡ ਨਾਲ ਚੱਲਿਆ।
ਫੁੱਲੀ ਬੀਮਾ ਕਾਰ ਦਾ।
ਹਾਂ, ਠੀਕ ਹੈ ਵੀਰੇ।
ਹਾਂਜੀ,
ਤੇ
ਮੁਕਤਸਰ ਦਾ ਨੰਬਰ ਹੈ ਪੀ ਬੀ ਤੀਹ ਨੱਬੇ ਸਤਾਨਵੇਂ, ਕੰਪਨੀ ਰਿਕਾਰਡ ਦੀ ਗਾਰੰਟੀ ਹੈ।
ਹੂੰ ਰੇਟ ਕੀ ਹੈ ਫਿਰ?
ਇਸ ਗੱਡੀ ਦਾ ਇੱਕੋ ਹੀ ਛੋਟਾ ਜਿਹਾ ਮੁੱਲ ਹੈ ਯੈਸ ਨੋ ਵਾਲਾ, ਪੱਚੀ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਦੇ ਦਿਆਂਗੇ।
ਹੂੰ
ਦੋ ਹਜ਼ਾਰ ਸਤਾਰਾਂ ਪੰਜਾਬ ਨੰਬਰ ਦਾ ਫੋਰ ਬਾਈ ਫੋਰ ਆਟੋਮੈਟਿਕ।
ਠੀਕ ਹੈ,
ਨਵਾਂ ਲੈਣਾ ਹੋਵੇ ਅੱਜ ਘੱਟੋ ਘੱਟ ਅੜਤਾਲੀ ਲੱਖ ਰੁਪਏ ਦਾ ਨਿਕਲਦਾ ਜੀ।
ਬਿਲਕੁਲ।
ਹਾਂ, Ganpati car bazar ਤੁਹਾਨੂੰ ਦੇ ਦੂ ਇੱਕੋ ਰੇਟ ਪੰਜ ਪੱਚੀ ਲੱਖ ਪਝੱਤਰ ਹਜ਼ਾਰ ਦਾ, ਵੀਹ ਲੱਖ ਰੁਪਏ ਤੱਕ ਦਾ ਲੋਨ ਕਰਾ ਦਿਆਂਗੇ ਇਸ ਕਾਰ ਦੇ ਉੱਪਰ।
ਵੀਹ ਲੱਖ ਦਾ ਲੋਨ ਹੋ ਜਾਊਗਾ ਤੇ ਪੰਜ ਲੱਖ ਪਝੱਤਰ ਹਜ਼ਾਰ ਰੁਪਇਆ।
ਪਝੱਤਰ ਹਜ਼ਾਰ ਡੀਪੀ ਦੇ ਕੇ ਫੋਰਚੂਨਰ ਲਿਜਾ ਸਕਦਾ ਜੀ।
ਬਿਲਕੁਲ ਜੀ।
ਹਾਂਜੀ, ਬਿਲਕੁਲ ਬ੍ਰਾਂਡ ਨਿਊ ਟਾਇਰਸ ਹੈ ਇਹਦੇ।
ਤੇ ਅੱਗੇ ਬਾਈ ਜੀ, ਅੱਗੇ ਆ ਗਈ ਗੱਡੀ ਬ੍ਰਿਜਾ, ਇਹਦੇ ਬਾਰੇ ਦੱਸੋ ਬਾਈ ਜੀ।
ਬਰੀਜ਼ਾ ਹੈਗੀ ਹੈ ਜੀ ਦੋ ਹਜ਼ਾਰ ਅਠਾਰਾਂ ਮਾਡਲ।
ਹੂੰ
ਆਪਣੇ ਕੋਲ ਜਿਹੜੀਆਂ ਬਾਹਰਲੀਆਂ ਕਾਰਾਂ ਆਈਆਂ ਹੀ ਆ ਹਲੇ, ਹਾਂਜੀ, ਉਵੇਂ ਹੀ ਦਿਖਾ ਦਿਆਂਗੇ।
ਠੀਕ ਹੈ। ਧੋਤੀਆਂ ਵੀ ਨਹੀਂ ਹੈਗੀਆਂ।
ਅਠਾਰਾਂ ਮਾਡਲ ਹੈ, ਚੁਰਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਵੀ ਹੈ ਕਾਰ,
ਹੂੰ
ਪਹਿਲੇ ਨਾਂ ਤੇ ਹੈ, ਫੁੱਲ ਕੰਪਲੀਟ ਪੇਪਰ ਹੈ ਜੀ।
ਠੀਕ ਹੈ।
ਹਾਂਜੀ, Z D I ਦੋ ਹਜ਼ਾਰ ਅਠਾਰਾਂ, ਪਹਿਲੇ ਨਾਂ ਦੀ Z D I।
ਵੇਰੀਐਂਟ ਕਿਹੜਾ ਹੈ? Z D I. ਠੀਕ ਹੈ ਬਾਈ।
ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਮਿੱਤਰਾ, ਜਿਵੇਂ ਨਵੀਂ ਗੱਡੀ ਹੈ।
ਜਮਾਂ ਨਵੀਂ ਦਾ ਮਤਲਬ ਨਵੀਂ, ਨੌਨ ਐਕਸੀਡੈਂਟਲ ਦੀ ਗਰੰਟੀ।
ਠੀਕ ਹੈ ਬਾਈ।
ਹੂੰ ਜੇ ਕੋਈ ਨੋਰਮਲ ਆ ਦੇਖੋ ਸਕ੍ਰੈਚ ਹੈਗਾ ਤਾਂ ਉਵੇਂ ਦੇਖ ਰਿਹਾ ਕੋਈ ਇੱਕ ਅੱਧਾ ਬਰੀਕ, ਪੇਂਟ ਕਿਤੋਂ ਨਹੀਂ ਗਈ, ਕਾਰ ਨਵੀਂ ਹੈ, ਤਿਆਰ ਕਰਾ ਕੇ ਕਾਰ ਦੇ ਦਿਆਂਗੇ।
ਤੇ ਹਾਂ, ਠੀਕ ਹੈ।
ਜਿਵੇਂ ਇਸ ਕਾਰ ਆਪਾਂ ਇੱਕੋ ਹੀ ਛੋਟਾ ਜਿਹਾ ਮੁੱਲ ਹੈ ਸੱਤ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ, ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ।
ਸੱਤ ਲੱਖ ਪੰਦਰਾਂ ਹਜ਼ਾਰ। ਹੂੰ,
ਪਹਿਲਾਂ ਉਹ ਪਹਿਲਾਂ ਪਾਓ, ਸਾਢੇ ਛੇ ਤੋਂ ਸੱਤ ਲੱਖ ਦਾ ਹੀ ਲੋਨ ਕਰਾ ਦਿਆਂਗੇ। ਇਹ ਤੇ
ਕੀ ਬਾਤ ਹੈ। ਜੇ ਸੱਤ ਲੱਖ ਦਾ ਲੋਨ ਹੋ ਗਿਆ ਫਿਰ ਤਾਂ ਪੰਦਰਾਂ ਹਜ਼ਾਰ ਹੀ ਲੈ ਕੇ ਆਉਣਾ।
ਪੰਦਰਾਂ ਵੀਹ ਹਜ਼ਾਰ ਡਾਊਨ ਪੇਮੈਂਟ ਨਾਲ ਕਾਰ ਦੇ ਦਿਆਂਗੇ।
ਠੀਕ ਹੈ ਬਾਈ,
ਨੌਨ ਐਕਸੀਡੈਂਟਲ ਦੀ ਗਰੰਟੀ ਰਿਟਰਨ ਦੇ ਵਿੱਚ ਇਹਦੀ ਵੀ ਹੈ ਜੀ।
ਠੀਕ ਹੈ ਬਾਈ। ਅੱਗੇ ਆ ਗਈ ਕਰੇਟਾ ਕਾਰ, ਇਹਦੇ ਬਾਰੇ ਦੱਸਿਓ।
ਕਰੇਟਾ ਆ ਗਈ ਜੀ ਦੋ ਹਜ਼ਾਰ ਅਠਾਰਾਂ ਮਾਡਲ, ਆਟੋ ਗੇਅਰ ਦੇ ਵਿੱਚ ਹੈ।
ਆਟੋਮੈਟਿਕ, ਠੀਕ ਹੈ।
ਹਾਂਜੀ, ਪਹਿਲੇ ਨਾਂ ਦੀ ਕਾਰ ਆ, ਅਠੱਤਰ ਹਜ਼ਾਰ ਚੱਲੀ ਹੈ, ਸਨਰੂਫ ਵਾਲੀ ਹੈ।
ਹੂੰ, ਸਨਰੂਫ ਵਾਲੀ, ਠੀਕ ਹੈ ਬਾਈ,
ਹਾਂਜੀ, ਆਲ ਓਰੀਜਨਲ ਦੀ ਇਹਦੀ ਵੀ ਗਰੰਟੀ ਹੈ, ਬੰਪਰ ਛੱਡ ਕੇ।
ਠੀਕ ਹੈ।
ਇੰਟੀਰੀਅਰ ਦੀ ਜਵਾਨ ਹੈ।
ਹੂੰ,
ਯੈਸ ਨੋ ਵਾਲਾ ਰੇਟ ਹੈ ਜੀ ਦਸ ਲੱਖ ਤੇ ਤੀਹ ਹਜ਼ਾਰ ਰੁਪਿਆ, ਫੁੱਲ ਬੀਮਾ ਕਾਰ ਦਾ।
ਫੁੱਲ ਬੀਮਾ, ਦਸ ਲੱਖ ਤੀਹ ਹਜ਼ਾਰ ਰੇਟ ਹੈ। ਤੇ ਜੇ ਆਪਾਂ ਲੋਨ ਦੀ ਗੱਲ ਕਰੀਏ ਕਿੰਨਾ ਕੁ ਹੋ ਜੂ ਇਹਦੇ ਤੇ?
ਲੋਨ ਸਾਢੇ ਅੱਠ ਤੋਂ ਨੌ ਲੱਖ ਰੁਪਏ ਤੱਕ ਦਾ ਲੋਨ ਕਰਵਾ ਦਿਆਂਗੇ ਜੀ,
ਇੱਥੋਂ ਦੀ ਸ਼ੀਸ਼ੇ ਥਾਣੀ ਦਿਖਾ ਦੇ ਅੰਦਰੋਂ ਕੰਡੀਸ਼ਨ, ਗੱਡੀ ਲੌਕ ਆ। ਕਿੰਨੇ ਦਾ ਲੋਨ ਹੋ ਜਾਊਗਾ?
ਨੌ ਲੱਖ ਰੁਪਏ ਤੱਕ ਦਾ ਲੋਨ ਕਰਾ ਦਿਆਂਗੇ, ਹੋ ਜਾਊਗਾ ਜੀ।
ਨੌ ਦਾ ਹੋ ਜਾਊਗਾ। ਛੋਟੀ ਜੀ ਡਾਊਨ ਪੇਮੈਂਟ ਲੈ ਕੇ ਆਉਣੀ ਆ ਤੇ ਕਰੇਟਾ ਲੈ ਕੇ ਜਾਣੀ ਆ ਆਟੋਮੈਟਿਕ। ਅੱਗੇ ਆ ਗਈ ਬ੍ਰੇਜਾ ਬਾਈ ਜੀ, ਪੇਡ ਨੰਬਰ ਆ, ਨੰਬਰ ਚੈੱਕ ਕਰੋ ਕਿੰਨਾ ਫੈਂਸੀ ਆ। ਦੱਸਿਓ ਵੀਰੇ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਪੇਡ ਨੰਬਰ ਨਾਲ, ਪਹਿਲੇ ਨਾਂ ਦੀ, ਫੁੱਲ ਬੀਮਾ, Z X I model ਹੈ ਜੀ ਇਹ।
ਹੂੰ ਹੂੰ Z X I, ਠੀਕ ਹੈ।
ਬਿਲਕੁਲ ਬ੍ਰਾਂਡ ਨਿਊ ਹੈ, ਬੰਪਰ ਟੂ ਬੰਪਰ, ਨਵੇਂ ਸੀਟ ਕਵਰ, ਨਵੀਂ ਮੈਟਿੰਗ, ਆਲ ਓਰੀਜਨਲ ਦੀ ਗਰੰਟੀ ਹੈ।
ਹੂੰ,
ਚੱਲੀ ਹੋਈ ਹੈ ਸਿਰਫ ਇਕਤਾਲੀ ਹਜ਼ਾਰ ਕਿਲੋਮੀਟਰ।
ਇਕਤਾਲੀ ਹਜ਼ਾਰ ਕਿਲੋਮੀਟਰ ਚੱਲੀ ਆ।
ਹਾਂਜੀ,
ਅੰਦਰੋਂ ਕੰਡੀਸ਼ਨ ਚੈੱਕ ਕਰੋ, ਜਮਾ ਨਵੀਂ ਗੱਡੀ ਹੈ।
ਜਮਾ ਨਵੀਂ, ਸ਼ੋਰੂਮ ਦਾ ਮਤਲਬ ਸ਼ੋਰੂਮ, ਇਕਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਰੇਟ ਬਾਈ ਜੀ?
ਇਹ ਕਾਰ ਦੇ ਦਿਆਂਗੇ, ਇੱਕੋ ਹੀ ਛੋਟਾ ਜਿਹਾ ਮੁੱਲ ਹੈ, ਯੈਸ ਨੋ ਵਾਲਾ, ਪੈਟਰੋਲ ਦੇ ਵਿੱਚ ਹੈ ਵੀਰ ਜੀ, ਦੱਸ ਦਈਏ, ਇੱਕੋ ਹੀ ਮੁੱਲ ਹੈ ਇਹਦਾ ਯੈਸ ਨੋ ਵਾਲਾ, ਅੱਠ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਬਸ।
ਹੂੰ, ਅੱਠ ਲੱਖ ਪੈਂਹਠ ਹਜ਼ਾਰ।
ਅੱਠ ਲੱਖ ਪੈਂਹਠ ਹਜ਼ਾਰ ਦੀ ਦੋ ਹਜ਼ਾਰ ਇੱਕੀ ਪੇਡ ਨੰਬਰ ਦੇ ਨਾਲ ਬਰੀਜ਼ਾ Z X I first owner ਦੀ ਕਾਰ।
ਹੂੰ, ਤੇ ਸਾਢੇ ਸੱਤ ਦਾ ਲੋਨ ਹੋ ਜਾਊਗਾ ਇਹਦੇ ਤੇ?
ਲੋਨ ਅੱਠ ਲੱਖ ਦੇ ਕਰਾ ਦਿਆਂਗੇ, ਅੱਠ ਦੇ ਕਰਾ ਦਿਆਂਗੇ।
ਅੱਠ ਦੀ ਹੋ ਜੂ। ਪੈਂਹਠ ਹਜ਼ਾਰ ਰੁਪਇਆ ਡਾਊਨ ਪੇਮੈਂਟ ਦਾ ਲਿਆਇਓ।
ਲੋਨ ਲੋਨ ਦੇ ਵੱਲੋਂ ਸਾਡੇ ਕੋਲ ਆਓ, ਲੋਨ ਦੀ ਫਿਕਰ ਅਸੀਂ ਕਰਨੀ ਹੈ, ਤੁਸੀਂ ਨਹੀਂ ਕਰਨੀ।
ਹੂੰ,
ਪਰ ਤੁਹਾਡੇ ਪੇਪਰ ਓਕੇ ਚਾਹੀਦੇ ਆ ਜੀ, ਤੁਹਾਡੀ ਅਵੇਲੇਬਿਲਿਟੀ ਬਣਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਜੀ।
ਲੋਨ ਮੈਂ ਕਾਰ ਦੇ ਉੱਪਰ ਅੱਠ ਲੱਖ ਪੈਂਹਠ ਹਜ਼ਾਰ ਵੀ ਕਰਾ ਦੂੰਗਾ।
ਹੂੰ, ਅੱਗੇ ਆ ਗਈ ਵਰਨਾ ਐਸ ਐਕਸ ਆਪਸ਼ਨਲ।
ਹਾਂ, ਤੁਹਾਡੀ ਅਵੇਲੇਬਿਲਿਟੀ ਬਣਨੀ ਚਾਹੀਦੀ ਹੈ। ਹਾਂ, ਵਰਨਾ top end model, S X optional, ਵਰਨਾ ਵਰਨਾ ਬਿਨਾ ਜਮਾ ਹੀ ਨਹੀਂ ਸਰਨਾ।
ਹੂੰ, ਬਿਲਕੁਲ ਨਹੀਂ ਸਰਨਾ ਵੀਰੇ। ਤੇ ਮਾਡਲ ਦੋ ਹਜ਼ਾਰ ਇੱਕੀ।
ਦੋ ਹਜ਼ਾਰ ਇੱਕੀ, ਪਹਿਲੇ ਨਾਂ ਦੀ ਕਾਰ ਹੈ, ਬਿਆਲੀ ਹਜ਼ਾਰ ਕਿਲੋਮੀਟਰ ਚੱਲੀ ਹੈ, ਆਲ ਓਰੀਜਨਲ ਹੈ।
ਹੂੰ, ਠੀਕ ਹੈ। ਹੂੰ,
ਇਹ ਵੈਂਟੀਲੇਟਰ ਸੀਟਾਂ ਵਾਲੀ ਕਾਰ ਹੈ ਜੀ।
ਵੈਂਟੀਲੇਟਡ, ਸਨਰੂਫ, ਸਾਰਾ ਕੁਝ ਹੀ ਹੈ ਇਹਦੇ ਵਿੱਚ।
ਹਾਂ, ਵੈਂਟੀਲੇਟਰ ਸੀਟਸ, ਬਿਆਲੀ ਹਜ਼ਾਰ ਕਿਲੋਮੀਟਰ ਚੱਲੀ ਹੈ, ਨਾਮ ਹੈ ਪਹਿਲੇ, ਬੀਮਾ ਹੈ ਫੁੱਲ, ਨਵੇਂ ਟਾਇਰ ਆ ਯੋਕੋਹਾਮਾ ਦੇ, ਸਟਿਪਨੀਆਂ ਯੂਜ਼ ਹੈ।
ਠੀਕ ਹੈ ਜੀ। ਤੇ ਰੇਟ?
ਇਹਦਾ ਇੱਕੋ ਹੀ ਛੋਟਾ ਜਿਹਾ ਮੁੱਲ ਹੈ ਯੈਸ ਨੋ ਵਾਲਾ, ਬਾਰਾਂ ਲੱਖ ਤੇ ਪੱਚੀ ਹਜ਼ਾਰ ਰੁਪਿਆ।
ਬਾਰਾਂ ਲੱਖ ਪੱਚੀ ਹਜ਼ਾਰ ਦੇ ਵਿੱਚ ਇੱਕੀ ਮਾਡਲ, ਸਾਰੇ ਨਾਲ ਟੌਪ, ਡੀਜ਼ਲ ਦੀ ਵਰਨਾ।
ਵਰਨਾ ਡੀਜ਼ਲ, ਡੀਜ਼ਲ ਕਾਰਾਂ ਬੰਦ ਹੋ ਚੁੱਕੀਆਂ, ਐਸ ਐਕਸ ਆਪਸ਼ਨਲ, ਜਲੰਧਰ ਦਾ ਨੰਬਰ ਆ।
ਹੂੰ, ਠੀਕ ਹੈ ਬਈ,
ਕੋਈ ਵੀਰ ਭਰਾ ਮੇਰਾ ਰਿਕਾਰਡ ਚੈੱਕ ਕਰਾ ਕੇ ਗੱਡੀ ਲੈਣ ਆ ਸਕਦਾ ਜੀ, ਰਿਕਾਰਡ ਚੈੱਕ ਕਰਾ ਕੇ ਆ ਸਕਦਾ, ਆਲ ਓਰੀਜਨਲ ਹੈ।
ਜਦੋਂ ਮਰਜ਼ੀ ਰਿਕਾਰਡ ਚੈੱਕ ਕਰਾ ਕੇ ਆ ਜਾਓ। ਤੇ ਅੱਗੇ ਆ ਗਈ ਵੈਨਿਊ, ਇਹ ਵੀ ਪੇਡ ਨੰਬਰ ਵਾਲੀ ਆ, ਜ਼ੀਰੋ ਜ਼ੀਰੋ ਇਕਤਾਲੀ, ਲੱਖ ਰੁਪਏ ਦਾ ਨੰਬਰ ਇਹਨੂੰ ਲੱਗਿਆ ਹੋਇਆ।
ਜ਼ੀਰੋ ਜ਼ੀਰੋ ਇਕਤਾਲੀ, ਦੋ ਹਜ਼ਾਰ ਬਾਈ ਮਾਡਲ ਵੈਨਿਊ ਹੈ ਜੀ, ਪੈਂਹਠ ਹਜ਼ਾਰ ਚੱਲੀ ਹੈ, ਪੇਪਰ ਕੰਪਲੀਟ ਹੈ, ਨਵੀਂ ਦਾ ਮਤਲਬ ਨਵੀਂ ਹੈ, ਸਨਰੂਫ, ਪੁਸ਼ ਬਟਨ ਸਟਾਰਟ, ਸਾਰੇ ਫੀਚਰ ਇਹਦੇ ਚ ਹੈਗੇ।
ਹੂੰ, ਠੀਕ ਹੈ। ਹੂੰ,
ਵੀਰ ਨੂੰ ਕਹੂੰਗਾ ਇੰਟੀਰੀਅਰ ਚੈੱਕ ਕਰਵਾਵੇ ਅੰਦਰੋਂ ਆ ਕੇ।
ਨਵੇਂ ਮੀਟਰਾਂ ਦੇ ਵਿੱਚ ਆ, ਨਵੀਂ ਕਾਰ ਆ ਜਮਾਂ।
ਠੀਕ ਹੈ ਬਾਈ। ਤੇ ਰੇਟ ਗੱਡੀ ਦਾ?
ਇਹਦਾ ਮੁੱਲ ਹੈ ਜੀ, ਇੱਕੋ ਹੀ ਛੋਟਾ ਜਿਹਾ ਮੁੱਲ ਹੈ, ਦਸ ਲੱਖ ਤੇ ਤੀਹ ਹਜ਼ਾਰ ਰੁਪਈਆ ਕਾਰ ਦਾ ਜੀ।
ਦਸ ਲੱਖ ਤੀਹ ਹਜ਼ਾਰ।
ਐਸ ਐਕਸ ਕਾਰ ਹੈ ਜੀ, ਇਹਦੇ ਵਿੱਚ ਟੌਪ ਮਾਡਲ ਹੈ, push button start, keyless entry, back wiper, ਨਵੇਂ ਮੀਟਰ ਵਾਲੀ ਹੈ।
ਹਾਂ
ਮੀਟਰ ਵੀਰ ਨੂੰ ਫਿਰ ਕਹੂੰਗਾ ਚੈੱਕ ਕਰਵਾਵੇ ਇੱਕ ਵਾਰੀ।
ਹੂੰ
ਹਾਂਜੀ, ਨਵੇਂ ਮੀਟਰ ਵਾਲੀ ਹੈ, ਨਵੀਂ ਸ਼ੇਪ ਵਾਲੀ ਕਾਰ ਆ।
ਠੀਕ ਹੈ ਬਾਈ।
ਹਾਂਜੀ, ਪੈਂਹਠ ਹਜ਼ਾਰ ਚੱਲੀ ਆ, ਕਰੂਜ਼ ਕੰਟਰੋਲ ਤੋਂ ਲੈ ਕੇ ਸਾਰੇ ਫੀਚਰ ਹੀ ਕਾਰ ਦੇ ਵਿੱਚ ਹੁੰਦੇ ਆ ਜੀ ਇਹਦੇ।
ਦਸ ਲੱਖ
ਦਸ ਲੱਖ ਤੀਹ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਜੀ, ਨੌ ਤੋਂ ਸਾਢੇ ਨੌ ਲੱਖ ਰੁਪਏ ਤੱਕ ਦਾ ਲੋਨ ਕਾਰ ਦੇ ਉੱਪਰ ਆਪਾਂ ਈਜ਼ੀਲੀ ਕਰਾ ਦਿਆਂਗੇ ਜੀ।
ਲੋਨ ਸਾਢੇ ਨੌ ਲੱਖ ਤੱਕ ਦਾ ਲੋਨ ਹੋ ਜਾਊਗਾ।
ਲੋਨ ਕਰਵਾ ਦਿਆਂਗੇ ਜੀ, ਬੰਦੇ ਦੀ ਐਲੀਜੀਬਿਲਟੀ ਬਣਨੀ ਚਾਹੀਦੀ ਹੈ, ਲੋਨ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ ਜੀ।
ਅੱਸੀ ਹਜ਼ਾਰ ਰੁਪਇਆ ਲੈ ਆਓ ਤੇ ਗੱਡੀ ਤੁਹਾਨੂੰ ਜ਼ੀਰੋ ਜ਼ੀਰੋ ਇਕਤਾਲੀ ਪੇਡ ਨੰਬਰ ਦੀ ਵੈਨਿਊ ਦੇ ਦਿਆਂਗੇ। ਠੀਕ ਹੈ ਨਾ ਵੀਰੇ?
ਫੋਨ ਨੰਬਰ ਚੱਲਦਾ ਪਿਆ, ਬੁੱਕ ਕਰਾਉਣ ਵਾਸਤੇ ਬੰਦਾ ਕਾਲ ਕਰ ਸਕਦਾ ਜੀ।
ਠੀਕ ਹੈ ਬਾਈ। ਤੇ ਅੱਗੇ ਆ ਗਈ ਆਈ ਟਵੰਟੀ।
ਆਈ ਟਵੰਟੀ ਹੈ ਜੀ, ਬਾਰ੍ਹਵੇਂ ਮਹੀਨੇ, ਤੇਰਾਂ ਬਾਰਾਂ ਦੋ ਹਜ਼ਾਰ ਬਾਈ, ਪੈਟਰੋਲ ਵੇਰੀਐਂਟ ਦੇ ਵਿੱਚ ਕਾਰ ਹੈ ਜੀ।
ਠੀਕ ਹੈ,
ਆਈ ਟਵੰਟੀ ਦੀ ਪੈਟਰੋਲ ਦੇ ਵਿੱਚ ਡਿਮਾਂਡ ਬਹੁਤ ਹੈ।
ਬਿਲਕੁਲ।
ਪਹਿਲੇ ਨਾਂ ਦੀ ਕਾਰ ਹੈ, ਪੇਪਰ ਕੰਪਲੀਟ ਹੈ, ਬੰਪਰ ਅਗਲੇ ਬੰਪਰ ਦੀ ਨੁੱਕਰ ਤੋਂ ਲੈ ਕੇ ਮਗਰਲੇ ਬੰਪਰ ਦੀ ਨੁੱਕਰ ਤੱਕ ਆਲ ਓਰੀਜਨਲ ਦੀ ਗਾਰੰਟੀ ਹੈ।
ਹੂੰ
ਛੱਤੀ ਹਜ਼ਾਰ ਚੱਲੀ ਹੈ ਜੀ,
ਛੱਤੀ ਹਜ਼ਾਰ ਕਿਲੋਮੀਟਰ ਜਸਟ ਚੱਲੀ ਹੈ ਅੰਦਰੋਂ।
ਕੰਪਨੀ ਰਿਕਾਰਡ ਦੇ ਨਾਲ ਚੱਲੀ ਵੀ ਹੈ ਜੀ ਕਾਰ।
ਠੀਕ ਹੈ।
ਹਾਂਜੀ, ਪਹਿਲੇ ਨਾਂ ਤੇ ਹੈ, ਮੁਕਤਸਰ ਦਾ ਨੰਬਰ ਹੈ।
ਕੰਡੀ ਅੰਦਰੋਂ ਕੰਡੀਸ਼ਨ ਚੈੱਕ ਕਰੋ ਕਿੰਨੀ ਨਵੀਂ ਆ, ਨਵੇਂ ਸੀਟ ਕਵਰ, ਕੀ ਬਾਤ ਹੈ।
ਆਟੋ ਫਾਰਮ ਦੇ ਸੀਟ ਕਵਰ ਚੜੇ ਹੋਏ ਹੈ। ਵੀਰ ਨੂੰ ਕਹੂੰਗਾ ਮੀਟਰ ਚੈੱਕ ਕਰਵਾਵੇ, cruise control, automatic climate control ਵਾਲਾ ਮਾਡਲ ਹੈ ਜੀ ਕਾਰ ਇਹ।
ਠੀਕ ਹੈ ਬਾਈ।
ਇਹ ਵੀ ਨਵੇਂ ਮੀਟਰਾਂ ਵਾਲੀ ਹੈ ਜੀ।
ਤੇ ਰੇਟ ਗੱਡੀ ਦਾ?
ਇਹ ਇੱਕੋ ਹੀ ਛੋਟਾ ਜਿਹਾ ਮੁੱਲ ਹੈ ਜੀ ਕਾਰ ਦਾ, ਸੱਤ ਲੱਖ ਰੁਪਈਆ ਜੀ।
ਸੱਤ ਲੱਖ, ਛੇ ਲੱਖ ਦਾ ਲੋਨ ਹੋ ਜੂ ਮੈਨੂੰ ਲੱਗਦਾ
ਹਾਂਜੀ, ਨਹੀਂ ਜੀ, ਲੋਨ ਕਰਾਵਾਂਗੇ ਸਾਢੇ ਛੇ ਲੱਖ ਰੁਪਏ ਦਾ ਕਾਰ ਦੇ ਉੱਪਰ, ਸਾਢੇ ਛੇ ਤੋਂ ਪਲੱਸ ਦਾ ਵੀ ਲੋਨ ਕਰਵਾ ਦੂੰਗਾ ਜੀ ਕਾਰ ਦੇ ਉੱਪਰ।
ਸਾਢੇ ਛੇ ਦਾ। ਪੰਜਾਹ ਹਜ਼ਾਰ ਰੁਪਇਆ ਜੇਬ 'ਚ ਪਾ ਲਿਓ ਬਾਈ ਜੀ, ਆਈ ਟਵੰਟੀ ਗੱਡੀ ਪੈਟਰੋਲ ਦੀ ਨਵੀਂ ਸ਼ੇਪ ਦੇ ਵਿੱਚ।
ਦੋ ਹਜ਼ਾਰ ਬਾਈ ਦੇ ਦਸੰਬਰ ਦੀ ਕਾਰ ਹੈ ਜੀ।
ਠੀਕ ਹੈ।
ਹਾਂਜੀ, ਬਿਲਕੁਲ ਨਵੀਂ ਕਾਰ ਆ, ਸ਼ੋਰੂਮ ਚੋਂ ਲੈਣੀ ਹੋਵੇ ਕਾਰ ਮਿਲੂਗੀ ਜੀ ਸਾਢੇ ਨੌ ਲੱਖ ਰੁਪਏ ਦੀ।
ਹੂੰ
Ganpati car bazar ਤੁਹਾਨੂੰ ਦੇਊਗਾ ਕਾਰ ਸਿਰਫ ਸੱਤ ਲੱਖ ਰੁਪਏ ਦੀ।
ਸਿਰਫ ਸੱਤ ਲੱਖ ਦੀ। ਤੇ ਅੱਗੇ ਆ ਗਈ ਬਾਈ ਜੀ ਡਿਜ਼ਾਇਰ ਕਾਰ।
ਡਿਜ਼ਾਇਰ ਆ ਗਈ ਜੀ ਦੋ ਹਜ਼ਾਰ ਬਾਈ ਮਾਡਲ, ਇਹ ਵੀ ਪੇਡ ਨੰਬਰ 'ਚ ਕਾਰ ਹੈ, ਪੈਟਰੋਲ ਪਲੱਸ ਸੀ ਐਨ ਜੀ, ਦੋ ਹਜ਼ਾਰ ਬਾਈ ਮਾਡਲ ਹੈ।
ਹੂੰ ਠੀਕ ਹੈ।
ਤੁਹਾਨੂੰ ਸਾਰੇ ਪੰਜਾਬ 'ਚੋਂ petrol plus C N G ਬਾਈ ਮਾਡਲ ਡਿਜ਼ਾਇਰ ਵਿਕਾਊ ਨਹੀਂ ਮਿਲੂਗੀ ਜੀ, ਉਹ ਵੀ ਪ੍ਰਾਈਵੇਟ ਨੰਬਰ ਦੀ।
ਹੂੰ ਬਿਲਕੁਲ। ਹਾਂ, ਇੱਕੀ ਸੌ ਪੇਡ ਨੰਬਰ, ਛਪੰਜਾ ਹਜ਼ਾਰ ਚੱਲੀ ਆ।
ਚੱਲੀ ਸਿਰਫ ਛਪੰਜਾ ਹਜ਼ਾਰ, ਆਲ ਓਰੀਜਨਲ ਦੀ ਗਾਰੰਟੀ, ਪਹਿਲੇ ਨਾਂ ਤੇ ਆ ਤੇ ਫੁੱਲ ਹੀ ਬੀਮਾ ਕਾਰ ਦਾ।
ਅੰਦਰੋਂ ਕੰਡੀਸ਼ਨ ਚੈੱਕ ਕਰਾਉਣੇ ਤੁਹਾਨੂੰ ਕਿੰਨੀ ਨਵੀਂ ਕਾਰ ਆ, ਦੇਖੋ ਬਈ। ਤੇ ਰੇਟ ਵੀਰੇ?
ਇੱਕੋ ਹੀ ਛੋਟਾ ਜਿਹਾ ਮੁੱਲ ਹੈ ਜੀ, ਸੱਤ ਲੱਖ ਤੇ ਪੱਚੀ ਹਜ਼ਾਰ ਰੁਪਈਆ।
ਸੱਤ ਲੱਖ ਪੱਚੀ ਹਜ਼ਾਰ,
ਸਾਢੇ ਛੇ ਲੱਖ ਰੁਪਏ ਤੱਕ ਦਾ ਲੋਨ ਆਪਾਂ ਈਜ਼ੀਲੀ ਬੈਂਕ ਤੋਂ ਕਰਵਾ ਦਿਆਂਗੇ ਜੀ ਇਸ ਕਾਰ ਦੇ ਉੱਪਰ।
ਪਝੱਤਰ ਹਜ਼ਾਰ ਰੁਪਈਆ ਲੈ ਆਓ। ਇੱਧਰ ਘੁੰਮ ਕੇ ਦਿਖਾ। ਪਝੱਤਰ ਹਜ਼ਾਰ ਰੁਪਈਆ ਲੈ ਆਓ ਤੇ ਗੱਡੀ ਤੁਹਾਨੂੰ ਦੇਣ ਜਾ ਰਹੇ ਆ ਬਾਈ ਜੀ
ਪੈਟਰੋਲ ਪਲੱਸ ਸੀ ਐਨ ਜੀ ਹੈ ਜੀ, ਸੀ ਐਨ ਜੀ ਤੇ ਪੈਂਤੀ ਦੀ ਐਵਰੇਜ ਹੈ ਕਾਰ ਦੀ।
ਬਾਈ ਮਾਡਲ ਡਿਜ਼ਾਇਰ, ਉਹ ਵੀ paid number ਵਾਲੀ।
ਡਿਜ਼ਾਇਰ V X I, V X I, ਕੋਈ L X I ਨਹੀਂ।
ਕੀ ਬਾਤ ਹੈ। ਤੇ ਅੱਗੇ ਬਾਈ ਇੱਧਰ ਗੱਡੀ ਖੜੀ ਹੈ, ਬਹੁਤ ਨਵੀਂ, ਸੋਹਣੀ, ਜਾਨਦਾਰ।
ਅਲਟਿਸ ਕਰੋਲਾ ਦੋ ਹਜ਼ਾਰ ਪੰਦਰਾਂ ਮਾਡਲ ਹੈ, ਟੌਪ ਐਂਡ ਹੈ, ਜੀ ਐਲ, ਅਠਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ, ਪੰਜਾਹ ਪਰਸੈਂਟ ਐਨ ਸੀ ਬੀ ਵਾਲਾ, ਨਵੇਂ ਟਾਇਰ ਹੈ ਯੋਕੋਹਾਮਾ ਦੇ, ਟੌਪ ਐਂਡ ਮਾਡਲ ਹੈ, ਕੱਲੇ ਬੰਪਰਾਂ ਤੋਂ ਬਿਨਾ ਸਿੰਗਲ ਇੰਚ ਵੀ ਰੀਪੇਂਟ ਹੈ ਨਹੀਂ ਗੀ ਜੀ।
ਹੂੰ ਠੀਕ ਹੈ ਵੀਰੇ। ਹੂੰ ਸਿੰਗਲ ਇੰਚ ਵੀ ਰੀਪੇਂਟ ਨਹੀਂ ਬੰਪਰਾਂ ਤੋਂ ਬਿਨਾ। ਅੰਦਰੋਂ ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣੇ ਆ।
ਦੇਖੋ ਵੀ, ਤੇ ਰੇਟ ਵੀਰੇ ਗੱਡੀ ਦਾ?
ਇਹ ਕਾਰ ਦੇ ਦਿਆਂਗੇ, ਕੋਈ ਛੋਟਾ ਜਿਹਾ ਮੁੱਲ ਹੈ ਯੈਸ ਨੋ ਵਾਲਾ, ਅੱਠ ਲੱਖ ਤੇ ਪਝੱਤਰ ਹਜ਼ਾਰ ਰੁਪਈਆ।
ਅੱਠ ਲੱਖ ਪਝੱਤਰ ਹਜ਼ਾਰ। ਤੇ ਲੋਨ ਇਹਦੇ ਤੇ ਕਿੰਨਾ ਕੁ ਹੋ ਜਾਊਗਾ?
ਇਹ ਤੇ ਵੀ ਲੋਨ ਸਾਢੇ ਛੇ ਲੱਖ ਰੁਪਏ ਦਾ ਲੋਨ ਆਪਾਂ ਕਰਵਾ ਦਿਆਂਗੇ।
ਸਾਢੇ ਛੇ ਲੱਖ ਦਾ ਲੋਨ ਹੋ ਜਾਊਗਾ। ਬਾਕੀ ਛੋਟੀ ਜਿਹੀ ਡਾਊਨ ਪੇਮੈਂਟ ਲੈ ਆਇਓ। ਤੇ ਅੱਗੇ ਆ ਗਈ ਮਿੰਨੀ ਬਰੀਜਾ।
ਮਿੰਨੀ ਬਰੀਜ਼ਾ ਆ ਗਈ ਜੀ, ਦੋ ਹਜ਼ਾਰ ਬਾਈ ਰਜਿਸਟਰਡ, ਦੋ ਹਜ਼ਾਰ ਤੇਈ ਹੈ, ਚੱਲੀ ਹੋਈ ਹੈ ਸਿਰਫ ਛਿਆਸੀ ਸੌ ਕਿਲੋਮੀਟਰ।
ਹੂੰ ਛਿਆਸੀ ਸੌ।
ਹਾਂਜੀ, ਆਲ ਓਰੀਜਨਲ ਦੀ ਇਹਦੀ ਵੀ ਗਾਰੰਟੀ ਹੈ।
ਠੀਕ ਹੈ ਵੀਰੇ।
ਇਹ ਟੌਪ ਐਂਡ ਮਾਡਲ ਹੈ V X I plus।
Okay,
ਹਾਂਜੀ, ਸ਼ੋਰੂਮ ਚੋਂ ਲੈਣਾ ਹੋਵੇ ਮਾਡਲ ਮਿਲਦਾ ਘੱਟੋ ਘੱਟ ਛੇ ਲੱਖ ਰੁਪਏ ਦਾ ਜੀ ਇਹ।
ਠੀਕ ਹੈ। ਤੇ ਆਪਾਂ ਕਿੰਨੇ ਦੇ ਦਾਂਗੇ?
ਆਪਾਂ ਇੱਕੋ ਹੀ ਛੋਟਾ ਜਿਹਾ ਮੁੱਲ ਹੈ ਜੀ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਇਹ।
ਚਾਰ ਲੱਖ ਪੱਚੀ ਹਜ਼ਾਰ ਦੀ, ਪੌਣੇ ਦੋ ਲੱਖ ਦਾ ਡਿਸਕਾਊਂਟ ਗੱਡੀ ਦੇ ਉੱਤੇ।
ਮੈਟਿੰਗ ਹੋਈ ਵੀ ਹੈ, ਸੀਟ ਕਵਰ ਨਵੇਂ ਹੈ, ਪੇਪਰ ਕੰਪਲੀਟ ਹੈ।
ਹੂੰ ਠੀਕ ਹੈ ਵੀਰੇ।
ਜੇ ਲੋਨ ਦੀ ਗੱਲ ਕਰਾਂਗੇ, ਸੌ ਪਰਸੈਂਟ ਹੀ ਲੋਨ ਕਰਵਾ ਦਿਆਂਗੇ ਕਾਰ ਦੇ ਉੱਪਰ।
ਹੂੰ ਸਾਰੇ ਦਾ ਸਾਰਾ ਹੀ ਲੋਨ ਹੋ ਜਾਊਗਾ।
ਹਾਂਜੀ, ਇੱਕੋ ਹੀ ਰੇਟ ਹੈ ਜੀ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਿਆ, ਛਿਆਸੀ ਸੌ ਕਿਲੋਮੀਟਰ ਚੱਲੀ ਹੈ, ਪੱਚੀ ਇੱਕ ਤੇਈ ਰਜਿਸਟਰਡ ਆ, ਬਟ ਮੈਨੂਫੈਕਚਰਿੰਗ ਦੋ ਹਜ਼ਾਰ ਬਾਈ ਆ।
ਹਾਂ, ਦੋ ਹਜ਼ਾਰ ਬਾਈ ਦੀ ਆ, ਬਾਈ ਬਟਾ ਤੇਈ ਮਾਡਲ ਐਸਪ੍ਰੈਸੋ ਆ ਇਹ ਬਾਈ ਜੀ।
ਹਾਂਜੀ
ਇੱਕ ਵੀ ਰੁਪਈਆ ਲਿਆਉਣ ਦੀ ਲੋੜ ਨਹੀਂ, ਆਧਾਰ ਕਾਰਡ ਤੇ ਪੈਨ ਚੱਕ ਲਿਆ, ਪੈਨ ਕਾਰਡ ਚੱਕ ਲਿਆ ਤੇ ਤੁਹਾਨੂੰ ਗੱਡੀ ਦੇ ਕੇ ਤੋਰਾਂਗੇ।
ਹਾਂਜੀ
ਠੀਕ ਹੈ ਨਾ ਵੀਰੇ?
ਹਾਂਜੀ
ਤੇ ਅੱਗੇ ਆ ਗਈ ਬਾਈ ਜੀ ਬਲੀਨੋ
ਬਲੀਨੋ ਆ ਗਈ ਜੀ ਅਲਫਾ, ਅਲਫਾ ਮਾਡਲ ਸਾਰਿਆਂ ਨਾਲੋਂ ਮਹਿੰਗਾ ਮਾਡਲ ਹੈ ਇਹਦੇ ਚ, ਪੈਟਰੋਲ ਦੇ ਵਿੱਚ ਆ, ਇੱਕੀ ਮਾਡਲ ਹੈ।
ਅਲਫਾ। ਹੂੰ ਇੱਕੀ ਮਾਡਲ। ਠੀਕ ਹੈ,
ਸ਼ੋਰੂਮ ਚੋਂ ਲੈਣੀ ਹੋਵੇ ਕਾਰ ਨਿਕਲੇਗੀ ਸਾਢੇ ਦਸ ਤੋਂ ਪੌਣੇ ਗਿਆਰਾਂ ਲੱਖ ਰੁਪਏ ਦੀ ਕਾਰ ਇਹ।
ਠੀਕ ਹੈ।
ਵੈਸੇ ਇਹ ਮਾਡਲ ਡਿਸਕੰਟੀਨਿਊ ਹੋ ਗਿਆ, ਇਹ ਚ ਨਿਊ ਸ਼ੇਪ ਆ ਗਈ ਹੈ, ਪਰ ਇਹ ਸ਼ੇਪ ਜ਼ਿਆਦਾ ਪਸੰਦ ਕਰਦੇ ਸੀ ਲੋਕ।
ਹੂੰ ਬਿਲਕੁਲ। ਦੋ।
ਇੰਟੀਰੀਅਰ ਦੀ ਨਵੀਂ, ਆਲ ਓਰੀਜਨਲ ਦੀ ਗਾਰੰਟੀ, ਬੰਪਰ ਟੂ ਬੰਪਰ ਹਾਲ ਤੱਕ ਪੰਨੀਆਂ ਉਵੇਂ ਚੜੀਆਂ ਹੋਈਆਂ, ਚੈੱਕ ਕਰ ਲਓ ਮਗਰ।
ਠੀਕ ਹੈ ਵੀਰੇ, ਕੀ ਬਾਤ ਹੈ। ਤੇ ਰੇਟ ਗੱਡੀ ਦਾ?
ਇਹ ਕਾਰ ਇੱਕੋ ਹੀ ਰੇਟ ਛੋਟਾ ਜਿਹਾ ਜੀ, ਸੱਤ ਲੱਖ ਰੁਪਏ ਦੀ ਕਾਰ ਦੇ ਦਿਆਂਗੇ।
ਹਾਂ,
ਸਾਢੇ ਛੇ ਲੱਖ ਰੁਪਏ ਤੱਕ ਦਾ ਇਸ ਕਾਰ ਦੇ ਉੱਪਰ ਵੀ ਆਪਾਂ ਈਜ਼ੀਲੀ ਬੈਂਕ ਤੋਂ ਲੋਨ ਕਰਵਾ ਦਿਆਂਗੇ ਜੀ।
ਪੰਜਾਹ ਹਜ਼ਾਰ ਰੁਪਇਆ ਚੱਕ ਲਿਓ ਤੇ ਦੋ ਹਜ਼ਾਰ ਇੱਕੀ ਮਾਡਲ ਸਾਰਿਆਂ ਨਾਲੋਂ ਟੌਪ ਅਲਫਾ ਬਲੀਨੋ ਲੈ ਜਾਓ। ਠੀਕ ਹੈ ਨਾ ਵੀਰੇ?
ਅਲਫਾ ਬਲੀਨੋ ਲੈ ਜਾਓ। ਹਾਂਜੀ,
ਕੀ ਬਾਤ ਹੈ। ਤੇ ਅੱਗੇ ਫੇਰ ਬਾਈ ਜੀ ਐਸਪ੍ਰੈਸੋ ਜਾਨੀ ਕਿ ਮਿਨੀ ਬ੍ਰਿਜਾ, ਦੱਸਿਓ।
ਐਸਪ੍ਰੈਸੋ ਹੈ ਜੀ, ਦੋ ਹਜ਼ਾਰ ਉੱਨੀ ਮਾਡਲ ਹੈ ਇਹ।
ਉੱਨੀ ਮਾਡਲ।
ਇਹ ਆਟੋ ਗੇਅਰ ਦੇ ਵਿੱਚ ਹੈ ਜੀ, ਮਾਡਲ ਟੌਪ ਹੈ, ਆਟੋ ਗੇਅਰ ਦੇ ਵਿੱਚ ਕਾਰ ਹੈ, ਚੱਲੀ ਹੋਈ ਹੈ ਸਿਰਫ ਬਿਆਲੀ ਹਜ਼ਾਰ।
ਅੱਛਾ, ਹੂੰ ਠੀਕ ਹੈ।
ਹੂੰ
ਲਓ ਜੀ, ਕੰਡੀਸ਼ਨ ਚੈੱਕ ਕਰੋ ਅੰਦਰੋਂ।
ਇਹ ਆਟੋਮੈਟਿਕ ਦੇ ਵਿੱਚ ਕਾਰ ਆ, ਆਟੋਮੈਟਿਕ ਕਾਰਾਂ ਥੋੜੀਆਂ ਘੱਟ ਮਿਲਦੀਆਂ।
ਬਿਲਕੁਲ, ਛੋਟੀ ਗੱਡੀ ਦੇ ਵਿੱਚ ਜ਼ਿਆਦਾਤਰ ਐਂ ਆ ਵੀ ਘੱਟ ਹੀ ਮਿਲਦੀ ਆ ਗੱਡੀ, ਮੁਸ਼ਕਲ ਨਾਲ ਮਿਲਦੀ ਆ, ਪਰ Ganpati Car bazar ਮੁਕਤਸਰ ਖੜੀ ਆ ਗੱਡੀ, ਗੱਡੀ ਤੁਹਾਨੂੰ ਦੇ ਦਿਆਂਗੇ।
ਹਾਂਜੀ, ਨਹੀਂ ਮਿਲਦੀਆਂ ਕਾਰ। ਹਾਂਜੀ ਹਾਂਜੀ ਹਾਜ਼ਰ ਹੈ ਜੀ। ਹਾਂਜੀ, ਲੁਧਿਆਣੇ ਦਾ ਨੰਬਰ ਹੈ ਜੀ, ਨਾਮ ਹੈ ਪਹਿਲੇ।
ਦੱਸੋ ਵੀਰੇ ਰੇਟ। ਹੂੰ
ਇਹ ਕਾਰ ਦੇ ਦਿਆਂਗੇ, ਕੋਈ ਛੋਟਾ ਜਿਹਾ ਮੁੱਲ ਹੈ ਜੀ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਚਾਰ ਲੱਖ ਪੰਤਾਲੀ ਹਜ਼ਾਰ,
ਚਾਰ ਲੱਖ ਰੁਪਏ ਤੱਕ ਦਾ ਗੱਡੀ ਉੱਪਰ ਆਪਾਂ ਲੋਨ ਕਰਾ ਦਿਆਂਗੇ ਜੀ।
ਪੰਤਾਲੀ ਹਜ਼ਾਰ ਰੁਪਇਆ ਲਿਆਓ, ਐਸਪ੍ਰੈਸੋ ਆਟੋਮੈਟਿਕ ਵਾਲੀ ਗੱਡੀ ਲੈ ਜਾਓ।
ਆਲ ਓਰੀਜਨਲ ਦੀ ਇਹਦੀ ਵੀ ਗਾਰੰਟੀ ਹੈ ਜੀ।
ਠੀਕ ਹੈ ਵੀਰੇ।
ਮੀਟਰ ਚੱਲਿਆ ਬਿਆਲੀ ਹਜ਼ਾਰ, ਚੱਲ ਮੀਟਰ ਦੀ ਤੇ ਪੇਂਟ ਦੀ ਫੁੱਲ ਗਾਰੰਟੀ ਹੈ ਜੀ।
ਹੂੰ ਠੀਕ ਹੈ ਬਾਈ। ਤੇ ਅੱਗੇ ਆ ਗਈ ਆਈ ਟਵੰਟੀ।
ਆਈ ਟਵੰਟੀ ਆ ਗਈ ਜੀ, ਅਠਾਰਾਂ ਮਾਡਲ, ਇਹ ਹੈਗੀ ਜੀ ਮੈਗਨਾ ਆਪਸ਼ਨਲ, ਡੀਜ਼ਲ ਦੇ ਵਿੱਚ ਕਾਰ ਹੈ, ਚੱਲੀ ਹੋਈ ਹੈ ਸਿਰਫ ਚੌਵੀ ਹਜ਼ਾਰ।
ਹੂੰ ਮੈਗਨਾ ਆਪਸ਼ਨਲ। ਠੀਕ ਹੈ। ਚੌਵੀ ਹਜ਼ਾਰ।
ਨਾਮ ਹੈ ਪਹਿਲੇ, ਅਗਲੇ ਬੰਪਰ ਤੋਂ ਲੈ ਕੇ ਮਗਰਲੇ ਬੰਪਰ ਤੱਕ ਸਿੰਗਲ ਇੰਚ ਵੀ ਰੀਪੇਂਟ ਹੈ ਨਹੀਂ ਗੀ।
ਠੀਕ ਹੈ।
ਯੋਕੋਹਾਮਾ ਦੇ ਟਾਇਰ ਹੈ, ਨਾਮ ਪਹਿਲੇ ਹੈ, ਡੀਜ਼ਲ ਦੇ ਵਿੱਚ ਹੈ ਜੀ।
ਹੂੰ
ਚੌਵੀ ਹਜ਼ਾਰ ਚੱਲੀ ਕਾਰ ਤੁਹਾਨੂੰ ਡੀਜ਼ਲ ਦੀ ਵਿਕਾਊ ਨਹੀਂ ਮਿਲੇਗੀ।
ਸਿਰਫ ਚੌਵੀ ਹਜ਼ਾਰ ਕਿਲੋਮੀਟਰ ਚੱਲੀ ਆ ਬਾਈ, ਚਾਹੇ ਏਜੰਸੀ ਚੋਂ ਰਿਕਾਰਡ ਕਢਾ ਲਿਓ।
ਮੈਂ ਕਹਿੰਦਾ ਜਿੱਥੋਂ ਮਰਜ਼ੀ ਰਿਕਾਰਡ ਚੈੱਕ ਕਰਾ ਲੈਣੀ ਜੀ, ਫੁੱਲ ਗਰੰਟੀ ਹੈ ਜੀ।
ਠੀਕ ਹੈ ਵੀਰੇ, ਤੇ ਰੇਟ ਗੱਡੀ ਦਾ?
ਇੱਕੋ ਰੇਟ ਹੈ ਜੀ ਛੋਟਾ ਜਿਹਾ, ਛੇ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਛੇ ਲੱਖ ਪੈਂਹਠ ਹਜ਼ਾਰ, ਛੇ ਲੱਖ ਦਾ ਲੋਨ ਹੋ ਜਾਊਗਾ ਇਹਦੇ ਤੇ?
ਸਾਢੇ ਪੰਜ ਤੋਂ ਪੌਣੇ ਛੇ ਲੱਖ ਦਾ ਹੋ ਜਾਏਗਾ, ਲੱਖ ਰੁਪਏ ਡਾਊਨ ਪੇਮੈਂਟ ਲਿਆਓ ਜੀ।
ਸੱਠ ਲੱਖ ਕੁ ਰੁਪਈਆ ਲਿਆਓ, ਬਾਕੀ ਸਾਰੀ ਲੋਨ ਹੋ ਜਾਊਗਾ। ਠੀਕ ਹੈ ਜੀ।
ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਸੈਂਟਰੋ ਆਟੋਮੈਟਿਕ।
ਸੈਂਟਰੋ, ਇਹ ਵੀ ਆਟੋਮੈਟਿਕ ਦੇ ਵਿੱਚ ਕਾਰ ਹੈ, ਨਾਮ ਹੈ ਪਹਿਲੇ, ਮਾਡਲ ਹੈ ਇੱਕੀ, ਚੱਲੀ ਹੈ ਸਿਰਫ ਪੰਦਰਾਂ ਹਜ਼ਾਰ, ਹੈਗੀ ਸਪੋਰਟਸ ਮਾਡਲ ਹੈ।
ਹੂੰ ਸਪੋਰਟਸ ਮਾਡਲ।
ਹਾਂਜੀ,
ਠੀਕ ਹੈ ਬਾਈ, ਅੰਦਰੋਂ ਕੰਡੀਸ਼ਨ ਤੁਹਾਨੂੰ ਆਪਾਂ ਚੈੱਕ ਕਰਾਉਂਦੇ ਆ, ਆਟੋਮੈਟਿਕ ਗੇਅਰ ਵਾਲੀ ਗੱਡੀ।
ਪਹਿਲੇ ਨਾਂ ਤੇ ਹੈ, ਖਰੜ ਦਾ ਨੰਬਰ ਹੈ, ਬਿਲਕੁਲ ਸ਼ੋਰੂਮ ਦੇ ਵਿੱਚ ਕੰਡੀਸ਼ਨ ਦੀ ਕਾਰ ਹੈ ਜੀ।
ਠੀਕ ਹੈ ਬਾਈ, ਤੇ ਰੇਟ?
ਇਹਦਾ ਇੱਕੋ ਹੀ ਛੋਟਾ ਜਿਹਾ ਮੁੱਲ ਹੈ ਜੀ, ਪੰਜ ਲੱਖ ਤੇ ਚਾਲੀ ਹਜ਼ਾਰ ਰੁਪਈਆ।
ਪੰਜ ਲੱਖ ਚਾਲੀ ਹਜ਼ਾਰ, ਪੰਜ ਲੱਖ ਦਾ ਲੋਨ ਹੋ ਜਾਊ ਨਾ।
ਸਾਢੇ ਚਾਰ ਤੋਂ ਪੰਜ ਲੱਖ ਦਾ ਈਜ਼ੀਲੀ ਲੋਨ ਕਰਾ ਦਿਆਂਗੇ ਬੈਂਕ ਤੋਂ ਜੀ।
ਚਾਲੀ ਹਜ਼ਾਰ ਰੁਪਇਆ ਜੇਬ 'ਚ ਪਾ ਲਿਓ ਤੇ ਗੱਡੀ ਇਹ ਵੀ ਤੁਹਾਨੂੰ ਲੈ ਜਾਓ।
ਸਾਰੀਆਂ ਕਾਰਾਂ ਪੱਕੇ ਪੰਜਾਬ ਨੰਬਰ ਦੀਆਂ ਜੀ, ਕਿਸੇ ਕਾਰ ਦਾ ਨੰਬਰ ਕੱਟ ਵੱਢ ਕੇ ਨਹੀਂ ਲੱਗਿਆ ਹੋਇਆ।
ਹੂੰ ਠੀਕ ਹੈ ਵੀਰੇ।
ਹਾਂਜੀ,
ਅੱਗੇ ਬਾਈ ਜੀ ਫੇਰ ਵਰਨਾ ਆ ਗਈ ਪੱਚੀ ਸੌ ਪੇਡ ਨੰਬਰ ਵਾਲੀ, ਦੱਸੋ ਵੀਰੇ।
ਗਿਆਰ੍ਹਵੇਂ ਮਹੀਨੇ ਦੀ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਆਲ ਓਰੀਜਨਲ, ਇਹਦੀ ਵੀ ਗਾਰੰਟੀ ਹੈ ਜੀ।
ਹੂੰ ਠੀਕ ਹੈ।
Bumper to bumper genuine paint, ਪੱਕੇ ਨੰਬਰ ਦੀ ਹੈ ਪੰਜਾਬ ਦੀ, ਪਹਿਲੇ ਨਾਂ ਤੇ ਹੈ ਤੇ ਫੁੱਲ ਹੀ ਬੀਮਾ ਕਾਰ ਦਾ।
ਹੂੰ ਪ੍ਰੋਜੈਕਟਰ ਲਾਈਟ ਵਾਲੀ ਗੱਡੀ ਹੈ।
ਟੋਪ ਐਂਡ ਮਾਡਲ ਹੈ ਜੀ, ਪ੍ਰੋਜੈਕਟਰ ਲਾਈਟਾਂ ਵਾਲੀ ਵਰਨਾ ਤੁਹਾਨੂੰ ਬਿਲਕੁਲ ਵਿਕਾਊ ਨਹੀਂ ਮਿਲਣੀ ਕਿਤੋਂ ਵੀ।
ਹੂੰ ਐਂਡਰੋਇਡ ਪਲੇਅਰ ਲੱਗਿਆ ਹੋਇਆ ਗੱਡੀ 'ਚ।
ਕੰਪ ਐਂਡਰੋਇਡ ਪਲੇਅਰ ਲੱਗਿਆ ਹੋਇਆ, ਸੀਟ ਕਵਰ ਨਵੇਂ ਹੈ, ਪੁਸ਼ ਬਟਨ ਸਟਾਰਟ ਹੈ, ਬਿਲਕੁਲ ਨਵੇਂ ਦਾ ਮਤਲਬ ਨਵੀਂ ਹੈ, ਆਪਸ਼ਨਲ ਮਾਡਲ ਹੈ ਜੀ ਇਹ।
ਠੀਕ ਹੈ, ਆਪਸ਼ਨਲ। ਠੀਕ ਹੈ ਬਈ।
ਹਾਂਜੀ, ਸ਼ੋਰੂਮ ਦਾ ਮਤਲਬ ਸ਼ੋਰੂਮ ਹੈ, ਕੰਪਨੀ ਰਿਕਾਰਡ ਨਾਲ ਚੁਰਾਸੀ ਕੇ ਪਚਾਸੀ ਹਜ਼ਾਰ ਚੱਲੀ ਵੀ ਹੈ।
ਤੇ ਹੂੰ
ਇੱਕੋ ਮੁੱਲ ਛੋਟਾ ਜਿਹਾ ਯੈਸ ਨੋ ਵਾਲਾ, ਛੇ ਲੱਖ ਰੁਪਏ ਦੀ ਕਾਰ ਦੇ ਦਿਆਂਗੇ ਜੀ ਆਪਾਂ, ਛੇ ਲੱਖ ਦੀ ਕਾਰ ਦੇ ਦਿਆਂਗੇ ਜੀ।
ਛੇ ਲੱਖ ਦੀ। ਹੂੰ
ਸਾਢੇ ਚਾਰ ਲੱਖ ਰੁਪਏ ਤੱਕ ਦਾ ਲੋਨ ਆਪਾਂ ਗੱਡੀ ਉੱਪਰ ਬੈਂਕ ਤੋਂ ਕਰਵਾ ਦਿਆਂਗੇ।
ਡੇਢ ਲੱਖ ਰੁਪਇਆ ਜੇਬ 'ਚ ਪਾ ਲਿਆ ਉਹ, ਦੋ ਹਜ਼ਾਰ ਪੰਦਰਾਂ ਮਾਡਲ ਪੇਡ ਨੰਬਰ ਵਾਲੀ ਗੱਡੀ ਲੈ ਜਾਓ ਬਾਈ ਵਰਨਾ, ਕੀ ਬਾਤ ਹੈ।
ਪਹਿਲੇ ਨਾਂ ਦੀ ਕਾਰ ਤੁਹਾਨੂੰ ਪਹਿਲੇ ਨਾਂ ਦੀ ਵਰਨਾ ਵਿਕਾਊ ਨਹੀਂ ਮਿਲੇਗੀ ਕਦੇ ਵੀ।
ਤੇ ਅੱਗੇ ਆ ਗਈ ਬਾਈ ਜੀ ਕਰੇਟਾ,
ਕਰੇਟਾ ਆ ਗਈ ਜੀ ਇੱਕ ਪੁਆਇੰਟ ਚਾਰ ਦੇ ਵਿੱਚ, ਦੋ ਹਜ਼ਾਰ ਅਠਾਰਾਂ ਮਾਡਲ, ਬੰਪਰ ਛੱਡ ਕੇ ਬਾਕੀ ਓਰੀਜਨਲ ਪੇਂਟ ਦੀ ਸਾਰੀ ਹੈ, ਬੰਪਰਾਂ ਦੀ ਸਾਈਡਾਂ ਟੱਚਿੰਗ ਹੋਈਆਂ ਵੀ ਹੈ।
ਵਾਧਾ ਐਵਰੇਜ ਵਾਲੀ ਹੈ ਨਾ। ਠੀਕ ਹੈ।
ਜੈਨੂਅਨ ਨੰਬਰ ਦੀ ਕਾਰ ਹੈ, ਨਾਮ ਹੈ ਪਹਿਲੇ, ਨੰਬਰ ਹੈ ਜਲੰਧਰ ਦਾ, ਇੱਕ ਪੁਆਇੰਟ ਚਾਰ E plus model ਹੈ ਜੀ, ਨੱਬੇ ਹਜ਼ਾਰ ਚੱਲੀ ਹੈ ਕਾਰ।
ਹੂੰ
ਵੀਰ ਨੂੰ ਕਹੂੰਗਾ ਅੰਦਰ ਇੰਟੀਰੀਅਰ ਚੈੱਕ ਕਰਵਾਵੇ, ਬਿਲਕੁਲ ਨੀਟ ਐਂਡ ਕਲੀਨ ਇੰਟੀਰੀਅਰ ਹੈ।
ਮੀਟਰ ਵੀ ਚੈੱਕ ਕਰਾ ਦੇ ਮਿੱਤਰਾ।
ਹਾਂਜੀ,
ਨੱਬੇ ਹਜ਼ਾਰ ਕਿਹਾ ਤੇ ਵੀ ਦੇਖਦੇ ਆ ਚੱਲੀ ਕਿੰਨੀ ਆ।
ਤੀਜੇ ਮਹੀਨੇ ਦੀ ਹੈ,
ਨੱਬੇ ਹਜ਼ਾਰ ਹੀ ਚੱਲੀ ਆ ਬਾਈ। ਠੀਕ ਹੈ ਵੀਰੇ, ਤੇ ਰੇਟ ਗੱਡੀ ਦਾ ਹੁਣ?
ਇੱਕੋ ਹੀ ਛੋਟਾ ਜਿਹਾ ਮੁੱਲ ਹੈ ਯੈਸ ਨੋ ਵਾਲਾ ਇਹਦਾ, ਅੱਠ ਲੱਖ ਤੇ ਦਸ ਹਜ਼ਾਰ ਰੁਪਈਆ।
ਅੱਠ ਲੱਖ।
ਅੱਠ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਜੀ।
ਹਾਂਜੀ।
ਸੱਤ ਤੋਂ ਸਾਢੇ ਸੱਤ ਲੱਖ ਰੁਪਏ ਤੱਕ ਦਾ ਲੋਨ ਇਸ ਕਾਰ ਦੇ ਉੱਪਰ ਬੈਂਕ ਤੋਂ ਆਪਾਂ ਕਰਾ ਦਿਆਂਗੇ।
ਹੂੰ
ਬੰਦੇ ਦੀ ਐਲੀਜੀਬਿਲਟੀ ਬਣਨੀ ਚਾਹੀਦੀ ਲੋਨ ਦੀ। ਹਾਂ, ਬੈਂਕ ਤੋਂ ਲੋਨ ਆਪਾਂ ਇਹ ਕਰਾ ਦਿਆਂਗੇ ਸਾਢੇ ਸੱਤ ਲੱਖ ਰੁਪਏ ਤੱਕ ਦਾ।
ਠੀਕ ਹੈ। ਛੋਟੀ ਜੀ ਡਾਊਨ ਪੇਮੈਂਟ ਲੈ ਕੇ ਆਉਣੀ ਆ ਇਸ ਗੱਡੀ ਦੇ ਲਈ।
ਇੱਕ ਪੁਆਇੰਟ ਚਾਰ ਹੈ ਜੀ ਕਾਰ, ਇੱਕ ਪੁਆਇੰਟ ਚਾਰ ਕਾਰਾਂ ਮਿਲਦੀਆਂ ਨਹੀਂ ਕਿਉਂਕਿ ਇਹਦੀ ਐਵਰੇਜ ਜ਼ਿਆਦਾ ਹੁੰਦੀ ਹੈ।
ਹੂੰ ਐਵਰੇਜ ਜ਼ਿਆਦਾ ਵਾਲੀ ਆ।
ਹਾਂ, ਇਹਦੀ ਐਵਰੇਜ ਵੀਹ ਦੀ ਹੁੰਦੀ ਹੈ। ਇੱਕ ਪੁਆਇੰਟ ਚਾਰ।
ਬਿਲਕੁਲ। ਸਾਰਿਆਂ ਨਾਲੋਂ ਟੌਪ ਜ਼ੈਡ ਆਟੋਮੈਟਿਕ ਕ੍ਰਿਸਟਾ ਕਾਰ ਲੈ ਕੇ ਆਇਆ ਬਾਈ ਜੀ। ਨੰਬਰ ਚੈੱਕ ਕਰੋ, ਇੱਕ ਸੌ ਇੱਕ ਸ਼ਗਨਾਂ ਵਾਲਾ।
ਦੋ ਹਜ਼ਾਰ ਇੱਕੀ ਮੈਨੂਫੈਕਚਰਿੰਗ ਹੈ ਜੀ, ਰਜਿਸਟਰਡ ਦੋ ਹਜ਼ਾਰ ਬਾਈ ਹੈ ਜੀ, ਅੱਠ ਇੱਕ ਦੋ ਹਜ਼ਾਰ ਬਾਈ।
ਹੂੰ ਠੀਕ ਹੈ। ਹੂੰ
ਅਗਲੇ ਬੰਪਰ ਤੋਂ ਲੈ ਕੇ ਮਗਰਲੇ ਬੰਪਰ ਤੱਕ ਜੈਨੂਨ ਹੈ ਜੀ।
ਹੂੰ
ਜੇ ਕੋਈ ਸਕ੍ਰੈਚ ਦਿਖਦਾ ਤਾਂ ਉੱਤੇ ਹੀ ਦਿਖੀ ਜਾਂਦਾ ਮਾੜਾ ਮੋਟਾ ਜੋ ਹੈਗਾ ਕੋਈ ਆ ਸੀ।
ਆ ਆ ਜਿੱਦਾਂ ਹੈਗਾ ਮਾੜੇ ਮੋੜੇ ਪੇਂਟ ਨਹੀਂ ਜਾਣੀ ਕਰਾਇਆ।
ਹੂੰ ਪੇਂਟ ਕੁਛ ਵੀ ਨਹੀਂਗਾ, ਹਲੇ ਕਾਰ ਆਪਣੇ ਕੋਲ ਆਈ ਹੈ, ਚੰਗੀ ਤਰ੍ਹਾਂ ਵਾਸ਼ਿੰਗ ਵੀ ਨਹੀਂ ਕੀਤੀ, ਮੁੰਡੇ ਨੂੰ ਕਿਹਾ ਪਾਣੀ ਮਾਰ ਕੇ ਲਾ ਦੇ ਬਸ।
ਹੂੰ
ਨਵੀਂ ਦਾ ਮਤਲਬ ਨਵੀਂ ਹੈ, ਨਾਮ ਹੈ ਪਹਿਲੇ, ਜੈਡ ਆਟੋ ਹੈ, ਆਟੋ ਗੇਅਰ ਕਾਰ ਵਿਕਾਊ ਨਹੀਂ ਮਿਲਦੀ, ਨਵੀਂ ਬੰਦ ਹੋ ਚੁੱਕੀ ਹੈ, ਆਪਣੇ ਕੋਲੇ ਹਾਜ਼ਰ ਖੜੀ ਹੈ।
ਹੂੰ ਕੈਪਟਨ ਸੀਟਾਂ ਵਾਲੀ ਹੈ,
ਚੱਲੀ ਹੈ ਸਿਰਫ ਤਰਤਾਲੀ ਹਜ਼ਾਰ ਕਿਲੋਮੀਟਰ।
ਤਰਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਹੂੰ ਇਹ ਰੇਟ ਇੱਕੋ ਹੀ ਛੋਟਾ ਜਿਹਾ ਮੁੱਲ ਹੈ ਜੀ ਕਾਰ ਦਾ, ਯੈਸ ਨੋ ਵਾਲਾ, ਪੱਚੀ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਯੈਸ ਨੋ ਚ ਦੇ ਦਿਆਂਗੇ।
ਤੇ ਰੇਟ ਬਾਈ ਜੀ ਦਾ? ਹੂੰ ਪੱਚੀ ਲੱਖ ਪੈਂਤੀ ਹਜ਼ਾਰ।
ਪੱਚੀ ਲੱਖ ਪੈਂਤੀ ਹਜ਼ਾਰ ਦੀ ਯੈਸ ਨੋ ਦੇ ਵਿੱਚ ਕਾਰ ਦੇਵਾਂਗੇ।
ਹੂੰ
ਓਨਰ ਪਹਿਲੇ ਹੈ, ਟਾਇਰ ਨਾਲ ਦੇ ਆ, ਬਹੁਤ ਸੰਭਾਲ ਕੇ ਚੱਲੀਏ ਤੇ ਘੱਟੋ ਘੱਟ ਸੱਠ ਪੈਂਹਠ ਪੈਸੇ ਟਾਇਰ ਪਏ ਆ। ਹਾਂਜੀ, Z automatic.
ਠੀਕ ਹੈ। Loan ਕਿੰਨੇ ਦਾ ਹੋ ਜੂ?
ਲੋਨ ਕਰਾ ਦਿਆਂਗੇ ਜੀ, ਬੰਦੇ ਐਲੀਜੀਬਿਲਟੀ ਬਣਦੀ ਹੋਵੇ ਵੀਹ ਲੱਖ ਰੁਪਏ ਤੱਕ ਦਾ ਲੋਨ ਕਰਾ ਦਿਆਂਗੇ ਜੀ, ਵੀਹ ਲੱਖ ਦਾ ਲੋਨ ਕਰਾ।
ਠੀਕ ਹੈ ਵੀਰੇ। ਜੇ ਤੁਹਾਡਾ ਬਾਈ ਪ੍ਰੋਫਾਈਲ 'ਚ ਦਮ ਆ ਤਾਂ ਵੀਹ ਲੱਖ ਦਾ ਲੋਨ ਇਹਦੇ ਗੱਡੀ ਤੇ ਹੱਸ ਕੇ ਹੋਊ, ਹੱਸ ਕੇ, ਹਨਾ ਵੀਰੇ?
ਆਲ ਓਰੀਜਨਲ ਦੀ ਗਰੰਟੀ ਹੈ। ਜਿਹੜੇ ਵੀਰ ਮੇਰੇ ਜੈਡ ਆਟੋ ਭਾਲਦੇ ਫਿਰਦੇ ਉਹਨੂੰ ਮਿਲ ਨਹੀਂ ਰਹੀ, ਆਪਣੇ ਕੋਲ ਹਾਜ਼ਰ ਖੜੀ ਹੈ ਜੀ।
ਹੂੰ ਬਿਲਕੁਲ ਖੜੀ ਹੈ ਜੀ। ਅੱਗੇ ਆ ਜਾਓ ਮਿੱਤਰੋ, ਅੱਗੇ ਖੜੀ ਹੈ ਬਾਈ ਜੀ ਆਈ ਟਵੰਟੀ
ਆਈ ਟਵੰਟੀ ਫੇਰ ਆ ਗਈ ਆਪਣੇ ਕੋਲ ਦੋ ਹਜ਼ਾਰ ਸਤਾਰਾਂ ਮਾਡਲ, ਇੱਕ ਹੋਰ ਆਈ ਟਵੰਟੀ ਲੈ ਕੇ ਆਏ ਆ।
ਸਤਾਰਾਂ। ਹੂੰ ਠੀਕ ਹੈ।
ਪੰਜਵੇਂ ਮਹੀਨੇ ਦੀ ਹੈ, ਛਿਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ, ਆਲ ਓਰੀਜਨਲ ਹੈ, ਨਵੇਂ ਟਾਇਰ ਹੈ ਕੰਟੀਨੈਂਟਲ ਦੇ, ਬਿਲਕੁਲ ਨੀਟ ਐਂਡ ਕਲੀਨ, ਨਵੇਂ ਵਰਗਾ ਇੰਟੀਰੀਅਰ ਹੈ ਕਾਰ ਦਾ।
ਹੂੰ ਠੀਕ ਹੈ। ਹੂੰ ਸਪੋਰਟਸ ਵੇਰੀਐਂਟ,
ਸਪੋਰਟਸ ਵੇਰੀਐਂਟ ਹੈ, ਛਿਹੱਤਰ ਹਜ਼ਾਰ ਹੀ ਚੱਲੀ ਹੈ, ਕੰਪਨੀ ਰਿਕਾਰਡ, ਡੀਜ਼ਲ ਦੀ ਕਾਰ ਆ, ਆਟੋ ਫੋਲਡੇਬਲ ਮਿਰਰ ਵਾਲੀ ਕਾਰ ਹੈ ਜੀ।
ਡੀਜ਼ਲ ਦੀ ਕਾਰ ਹੈ। ਤੇ ਰੇਟ? ਹੂੰ
ਯੈਸ ਨੋ ਦੇ ਵਿੱਚ ਇੱਕੋ ਹੀ ਰੇਟ ਆ ਛੋਟਾ ਜਿਹਾ ਇਹਦਾ ਜੀ, ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਪੰਜ ਲੱਖ ਪੈਂਹਠ ਹਜ਼ਾਰ ਰੇਟ ਹੋ ਗਿਆ ਤੇ ਪੰਜ ਲੱਖ ਦਾ ਲੋਨ ਹੋ ਜੂ ਮੈਨੂੰ ਲੱਗਦਾ।
ਪੰਜ ਲੱਖ ਰੁਪਏ ਤੱਕ ਦਾ ਲੋਨ ਕਰਾ ਦਿਆਂਗੇ। ਦੋ ਹਜ਼ਾਰ ਸਤਾਰਾਂ ਮਾਡਲ ਸਪੋਰਟਸ ਆਈ ਟਵੰਟੀ, ਪੱਕੇ ਪੰਜਾਬ ਨੰਬਰ ਦੀ, ਕੰਪਨੀ ਰਿਕਾਰਡ ਨਾਲ।
ਪੈਂਹਠ ਹਜ਼ਾਰ ਰੁਪਈਆ ਲੈ ਕੇ ਆਉਣਾ। ਠੀਕ ਹੈ ਬਾਈ। ਤੇ ਅੱਗੇ ਬਾਈ ਜੀ ਆ ਗਈ ਸਵਿਫਟ, ਰੇਟ ਬਹੁਤ ਘੱਟ, ਹਨਾ ਵੀਰੇ?
ਸਵਿਫਟ ਹੈ ਜੀ ਦੋ ਹਜ਼ਾਰ ਸੋਲਾਂ, Z D I, push button start, company ਦੇ alloy wheel, push button start, back wiper, ਯੋਕੋਹਾਮਾ ਦੇ ਟਾਇਰ ਹੈ।
ਹੂੰ Yokohama ਦੇ ਟਾਇਰ ਨੇ।
ਇਹ ਆਪਣੇ ਕੋਲ ਕਾਰਾਂ ਉਵੇਂ ਹੀ ਆਈਆਂ ਨੇ ਦਿਖਾਈਆਂ, ਹਾਲੇ ਤੱਕ ਵਾਸ਼ ਵੀ ਨਹੀਂ ਹੋਈਆਂ ਕਾਰਾਂ।
ਹੂੰ ਠੀਕ ਹੈ,
ਆਲ ਓਰੀਜਨਲ ਦੀ ਇਹਦੀ ਵੀ ਗਰੰਟੀ ਹੈ, ਨੋਨ ਐਕਸੀਡੈਂਟਲ ਦੀ ਇਹਦੀ ਵੀ ਗਰੰਟੀ ਹੈ ਜੀ।
ਠੀਕ ਹੈ। ਆਹ ਦੇਖੋ ਇਧਰ ਪੁਸ਼ ਬਟਨ ਸਟਾਰਟ ਆ, ਠੀਕ ਆ, ਸਟੀਅਰਿੰਗ ਤੇ ਕੰਟਰੋਲ ਆ ਗਏ, ਬਲੂਟੁੱਥ ਇਨਬਿਲਟ ਆ ਗਿਆ ਤੇ ਆਟੋ ਕਲਾਈਮੇਟ ਏਸੀ ਆ ਗਿਆ, ਬਹੁਤ ਫੀਚਰ ਨੇ ਵੀ ਡੀ ਆਈ ਨਾਲੋਂ।
ਨਵੇਂ ਸੀਟ ਕਵਰ ਹੈ, ਬੀਮਾ ਫੁੱਲ ਹੈ ਜੀ, ਰਹਿ ਗਿਆ ਪਰ ਅੱਜ ਤੋਂ ਇੱਕ ਮਹੀਨੇ ਦਾ, ਇੱਕ ਮਹੀਨੇ ਦਾ ਬੀਮਾ ਰਹਿ ਗਿਆ ਅੱਜ ਤੋਂ ਫੁੱਲ ਇਹਦਾ।
ਠੀਕ ਹੈ, ਇੱਕ ਮਹੀਨੇ ਦਾ ਫੁੱਲ ਬੀਮਾ।
ਹਾਂਜੀ,
ਤੇ ਵੀਰੇ ਹੁਣ ਰੇਟ ਦੱਸ ਦਿਓ ਕਿੰਨੇ ਦੇਣੀ ਹੈ ਗੱਡੀ?
ਇਹ ਕਾਰ ਆਪਾਂ ਯੈਸ ਨੋ ਦੇ ਵਿੱਚ ਪੰਜ ਲੱਖ ਰੁਪਏ ਦੀ ਦੇ ਦਿਆਂਗੇ ਜੀ। ਯੈਸ ਨੋ ਵਾਲਾ ਰੇਟ ਹੀ ਹੈ ਜੀ ਪੰਜ ਲੱਖ ਦਾ, ਸੋਲਾਂ ਮਾਡਲ ਹੈ, ਜ਼ੈਡ ਡੀ I ਹੈ ਜੀ।
ਹੂੰ ਪੰਜ ਲੱਖ ਦੀ। ਲੋਨ ਕਿੰਨੇ ਦਾ ਹੋ ਜੂ? ਹੂੰ ਤੇ ਲੋਨ
ਲੋਨ ਕਰਾ ਦਿਆਂਗੇ ਸਾਢੇ ਤਿੰਨ ਤੋਂ ਚਾਰ ਲੱਖ ਰੁਪਏ ਦਾ ਜੀ, ਸੋਲਾਂ ਮਾਡਲ,
ਚਾਰ ਲੱਖ ਤੱਕ ਦਾ ਲੋਨ ਹੋ ਜਾਊਗਾ। ਲੱਖ ਰੁਪਈਆ ਜੇਬ 'ਚ ਪਾ ਲਿਓ। ਦੋ ਹਜ਼ਾਰ ਸੋਲਾਂ ਮਾਡਲ ਜ਼ੈਡ ਡੀ I ਸਾਰਿਆਂ ਨਾਲੋਂ ਟੌਪ।
ਪੱਕੇ ਪੰਜਾਬ ਨੰਬਰ ਦੀ ਹੈ, ਕੋਈ ਦਿੱਲੀੋਂ ਕੱਟ ਕੇ ਨਹੀਂ ਲੱਗਾ, ਅਬੋਹਰ ਦਾ ਨੰਬਰ ਹੈ।
ਹੂੰ ਠੀਕ ਹੈ ਬਾਈ। ਤੇ ਬਾਈ ਜੇਕਰ ਇਹਨਾਂ ਗੱਡੀਆਂ 'ਚ ਕੋਈ ਵੀ ਗੱਡੀ ਪਸੰਦ ਆਉਂਦੀ ਆ, ਸਕਰੀਨ ਤੇ ਨੰਬਰ ਚੱਲਦਾ, ਕਾਲ ਕਰਕੇ ਸਨੀ ਬਾਈ ਨੂੰ ਕਰੋ ਡੀਲ ਡਨ। ਮਾੜੀ ਜੀ ਸਾਈ ਪਾਓ, ਗੱਡੀ ਬੁੱਕ ਕਰੋ।
ਟੋਕਨ ਪਾਓ, ਗੱਡੀ ਤੁਸੀਂ ਬੁੱਕ ਕਰਾਓ, ਫਿਰ ਮੈਨੂੰ ਪੇਪਰ ਪਾਓ, ਲੋਨ ਚੈੱਕ ਕਰਵਾ ਕੇ ਆਪਾਂ ਲੋਨ ਦੀ ਅਪਰੂਵਲ ਆ ਜਾਂਦੀ ਹੈ ਤਾਂ ਤੁਹਾਨੂੰ ਗੱਡੀ ਦੇ ਦਿਆਂਗੇ।
ਹੂੰ ਹੂੰ
ਜੇ ਲੋਨ ਨਹੀਂ ਹੁੰਦਾ, ਸਪੋਜ਼ ਕਰੋ A B C loan ਨਹੀਂ ਹੁੰਦਾ, ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਤਾਂ ਤੁਹਾਡਾ ਟੋਕਨ ਵਾਪਸ ਹੋ ਜਾਊਗਾ ਜੀ, ਅਸੀਂ ਇੱਕ ਰੁਪਈਆ ਵੀ ਕੱਟਣਾ ਨਹੀਂ ਉਹਦੇ ਚੋਂ, ਰਿਫੰਡੇਬਲ ਆ ਉਹ।
ਠੀਕ ਹੈ। ਹੂੰ ਠੀਕ ਹੈ ਵੀਰੇ। ਜਿਹੜੇ ਮੇਰੇ ਵੀਰ ਗੱਡੀ ਦੇ ਉੱਤੇ ਲੋਨ ਕਰਾਉਣਾ ਚਾਹੁੰਦੇ ਨੇ, ਕਿੱਦਾਂ ਪ੍ਰੋਸੈਸ ਹੁੰਦਾ ਲੋਨ ਦਾ, ਕਿੰਨਾ ਵਿਆਜ ਲੱਗਦਾ, ਉਹ ਸਾਰੀ ਡਿਟੇਲ ਆਪਾਂ ਤੁਹਾਨੂੰ ਦਵਾਂਗੇ। ਸਨੀ ਵੀਰ ਆਪਣੇ ਨਾਲ ਆ, ਦੱਸੋ ਵੀਰੇ।
ਗੱਲ ਇਸ ਤਰ੍ਹਾਂ ਜੀ, ਕੋਈ ਵੀਰ ਭਰਾ ਮੇਰਾ ਸਾਡੇ ਤੋਂ ਕਾਰ ਲੈਣ ਆਉਂਦਾ, ਜੇ ਤਾਂ ਮੰਨ ਲਓ ਬੰਦਾ ਗਵਰਨਮੈਂਟ EMPLOYE ਹੈ ਜਾਂ ਆਰਮੀ ਦੇ ਵਿੱਚ ਹੈ, ਤਾਂ ਬੈਂਕਾਂ ਉਹਨੂੰ ਵਿਆਜ ਮੰਨ ਲਓ ਘੱਟ ਤੇ ਲੋਨ ਕਰ ਦਿੰਦੀਆਂ।
ਹੂੰ
ਉਹਨਾਂ ਵਾਸਤੇ ਮੰਨ ਕੇ ਚਲੋ ਲੱਖ ਨੂੰ ਸਿਰਫ ਪੈਂਹਠ ਸੌ ਰੁਪਏ ਤੋਂ ਲੈ ਕੇ ਸੱਤ ਹਜ਼ਾਰ ਰੁਪਏ ਤੱਕ ਵਿਆਜ ਹੁੰਦੀ ਹੈ ਜੀ। ਜਿਹੜਾ ਬੰਦਾ ਗਵਰਨਮੈਂਟ EMPLOYE ਹੈ ਜਾਂ ਆਰਮੀ ਦੇ ਵਿੱਚ ਹੈ, ਉਹਦੇ ਵਾਸਤੇ ਵਿਆਜ ਘੱਟ ਹੁੰਦਾ ਜੀ।
ਇੱਕ ਸਾਲ ਦਾ?
ਇੱਕ ਸਾਲ ਦਾ ਇੱਕ ਲੱਖ ਰੁਪਏ ਨੂੰ ਅੰਨਾ ਵਿਆਜ ਪੈਂਦਾ ਜੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ। ਸੈਕਿੰਡ, ਦੂਸਰਿਆਂ ਨੂੰ ਵਿਆਜ ਪੈਂਦਾ ਸੱਤ ਹਜ਼ਾਰ ਤੋਂ ਲੈ ਕੇ ਅੱਠ ਹਜ਼ਾਰ ਰੁਪਈਆ, ਜਾਂ ਕੋਈ ਜ਼ਿਮੀਂਦਾਰ ਭਰਾ ਹੈ ਜਾਂ ਕੋਈ ਛੋਟੇ ਬਿਜ਼ਨਸਮੈਨ ਹੈ।
ਹੂੰ
ਮੰਨ ਲਓ ਜਿਹੜੇ ਵਧੀਆ ਬਿਜ਼ਨਸਮੈਨ ਆ ਜਾਂ ਵਧੀਆ ਜ਼ਿਮੀਂਦਾਰ ਆ, ਉਹਨਾਂ ਨੂੰ ਗਵਰਨਮੈਂਟ EMPLOYE ਵਾਲੀ ਕੈਟਾਗਰੀ ਦੇ ਵਿੱਚ ਸਾਢੇ ਛੇ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਤੱਕ ਵਿਆਜ ਪੈਂਦਾ। ਉਹਨੂੰ ਬੈਂਕਾਂ ਲੋਨ ਕਰਦੀਆਂ ਕੋਟਕ ਮਹਿੰਦਰਾ bank, H D F C ਜਾਂ ਟਾਟਾ ਕੈਪੀਟਲ ਤੋਂ ਲੋਨ ਉਹਨਾਂ ਦਾ ਈਜ਼ੀਲੀ ਹੋ ਜਾਂਦਾ ਜੀ।
ਹੂੰ
ਜਿਹੜੇ ਮਤਲਬ ਕਿ ਸੈਕੰਡ ਕੈਟਾਗਰੀ ਆ ਜਾਂਦੀ, ਉਹਨਾਂ ਦੇ ਵਿੱਚ S K finance, A U, Chola Mandalam, Mahindra and Mahindra, ਇਹਨਾਂ ਬੈਂਕਾਂ ਤੋਂ ਲੋਨ ਕਰਵਾ ਕੇ ਦੇਖਦਾ, ਇਹਨਾਂ ਦਾ ਖਰਚਾ ਬਿਲਕੁਲ ਘੱਟ ਹੁੰਦਾ। ਸਾਡੇ ਸਾਡੀ ਪ੍ਰੈਫਰੈਂਸ ਇਹ ਹੁੰਦੀ ਹੈ ਵੀ ਅਸੀਂ ਕੋਈ ਵੀ ਬੰਦਾ ਆਉਂਦਾ ਸਾਡੇ ਕੋਲ, ਪਹਿਲਾਂ ਤਾਂ ਅਸੀਂ ਉਹਨਾਂ ਨੂੰ ਐਚ ਡੀ ਐਫ ਸੀ ਜਾਂ ਕੋਟਕ ਮਹਿੰਦਰਾ ਜਾਂ ਟਾਟਾ ਕੈਪੀਟਲ ਦੇ ਵਿੱਚ ਹੀ ਲੋਨ ਕਰਵਾ ਕੇ ਦਿੱਤਾ ਜਾਵੇ ਵੀ ਕਸਟਮਰ ਦਾ ਕੋਈ ਫਾਇਦਾ ਹੋ ਜਾਵੇ।
ਹੂੰ ਠੀਕ ਹੈ ਵੀਰੇ।
ਹਾਂਜੀ।
ਤੇ ਲੋਨ ਦਾ ਪ੍ਰੋਸੈਸ ਕੀ ਰਹਿੰਦਾ, ਡਾਕੂਮੈਂਟ ਵਗੈਰਾ?
ਲੋਨ ਦਾ ਡਾਕੂਮੈਂਟ ਦੇ ਵਿੱਚ ਇਹਦਾ ਆਧਾਰ ਕਾਰਡ, ਪੈਨ ਕਾਰਡ ਦੇ ਨਾਲ ਸਿਬਲ ਚੈੱਕ ਹੋ ਜਾਂਦਾ ਜੀ। ਉਸ ਤੋਂ ਬਾਅਦ ਬੈਂਕ ਛੇ ਮਹੀਨਿਆਂ ਦੀ ਸਿਰਫ ਬੈਂਕ ਸਟੇਟਮੈਂਟ ਮੰਗਦਾ ਜੀ, ਉਹਦੇ ਨਾਲ ਲੋਨ ਹੋ ਜਾਂਦਾ। ਜੇ ਜ਼ਿਮੀਂਦਾਰ ਭਰਾ ਹੈ ਤਾਂ ਉਹਦੇ ਜੇ ਫਾਰਮ ਵਗੈਰਾ ਲੱਗਦੇ ਆ, ਜਮ੍ਹਾਂਬੰਦੀ ਤੋਂ ਆਨਲਾਈਨ ਨਿਕਲ ਜਾਂਦੀ ਹੈ ਤੇ ਲੋਨ ਸੌਖਾ ਹੋ ਜਾਂਦਾ। ਸੈਲਰੀ ਵਾਲੇ ਦੀ ਸੈਲਰੀ ਸਲਿੱਪ ਲੱਗ ਜਾਂਦੀ, ਬਿਜ਼ਨਸਮੈਨ ਦੀ ਆਰ ਟੀ ਆਰ ਰਿਟਰਨਾਂ ਲੱਗ ਜਾਂਦੀਆਂ ਜੀ। ਲੋਨ ਪ੍ਰੋਸੈਸ ਸਾਡੇ ਕੋਲ ਜਿਹੜੇ ਮੁੰਡੇ ਬੈਠੇ ਹੁੰਦੇ ਆ, ਜੇ ਮੰਨ ਲਓ ਵਧੀਆ ਪ੍ਰੋਫਾਈਲ ਵਾਲਾ ਤਾਂ ਅਸੀਂ ਤੀਹ ਮਿੰਟਾਂ ਦੇ ਵਿੱਚ ਗੱਡੀ ਤੋਰਨ ਦੀ ਸ਼ਮਤਾ ਰੱਖਦੇ ਹਾਂ ਜੀ ਪੰਜਾਬ ਦੇ ਵਿੱਚ।
ਠੀਕ ਹੈ ਵੀਰੇ।
ਕੋਈ ਵੀ ਵੀਰ ਮੇਰਾ ਸਾਡੇ ਕੋਲ ਆਉਂਦਾ ਲੋਨ ਕਰਾਉਣ, ਤਾਂ ਅਸੀਂ ਅੱਧੇ ਘੰਟੇ ਦੇ ਵਿੱਚ ਲੋਨ ਦੀ ਅਪਰੂਵਲ ਲੈ ਕੇ ਗੱਡੀ ਤੋਰ ਦਿੰਦੇ ਹਾਂ।
ਠੀਕ ਹੈ ਵੀਰੇ।
ਹਾਂਜੀ, ਅਦਰਵਾਈਜ਼ ਨਹੀਂ ਤਾਂ ਇੱਕ ਦਿਨ ਲੱਗ ਜਾਂਦਾ ਜੀ, ਜੇ ਮੰਨ ਲਓ ਕੋਈ ਪੇਪਰਾਂ ਦੇ ਵਿੱਚ ਕੋਈ ਲੇਟ ਫੇਟ ਵਾਲਾ ਕੰਮ ਹੁੰਦਾ ਤਾਂ। ਹਾਂਜੀ, ਤਕਰੀਬਨ ਚੌਵੀ ਘੰਟਿਆਂ ਦੇ ਵਿੱਚ ਅਸੀਂ ਗੱਡੀ ਤੋਰ ਦਿੰਦੇ ਹਾਂ ਜੀ। ਤੀਹ ਮਿੰਟਾਂ ਤੋਂ ਲੈ ਕੇ ਚੌਵੀ ਘੰਟੇ ਤੱਕ ਦਾ ਪ੍ਰੋਸੈਸ ਹੈ ਜੀ।
ਹੂੰ ਠੀਕ ਹੈ। ਤੇ ਬਾਈ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।